ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਫਿਲਹਾਲ ਤੇ ਆਪਾਂ ਸ਼ੁਕਰੀਆ ਕਰੀਏ ਅਮਰੀਕਾ ਦਾ, ਜਿਨ੍ਹਾਂ ਨੇ ਵਿੱਚ ਪੈ ਕੇ ਦੋਵਾਂ ਮੁਲਕਾਂ ਦੇ ਜਿਹੜੇ ਫੋਰਨ ਮਿਨਿਸਟਰ ਆ ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਨਾਲ ਇਹ ਵੀ ਕਿਹਾ ਵੀ ਜੇ ਤੁਸੀਂ ਕੋਈ ਕੰਸਟਰਕਟਿਵ ਡਾਇਲੌਗ ਕਰਨਾ ਚਾਹੁੰਦੇ ਹੋ ਤਾਂ ਅਸੀਂ ਫਿਰ ਵਿੱਚ ਪੈ ਕੇ ਤੁਹਾਡੀ ਗੱਲਬਾਤ ਕਰਾਉਣ ਨੂੰ ਤਿਆਰ ਹਾਂ। ਉਹਦਾ ਕਾਰਨ ਇਹ ਹੈ ਵੀ ਕੱਲ ਦੇਰ ਰਾਤ ਜਦੋਂ ਪਾਕਿਸਤਾਨ ਵੱਲੋਂ ਡਰੋਨ ਹਮਲੇ ਬੰਦ ਕਰ ਦਿੱਤੇ ਗਏ ਤੇ ਮਿਜ਼ਾਈਲ ਹਮਲੇ ਸ਼ੁਰੂ ਕਰ ਦਿੱਤੇ ਗਏ, ਉਹਦੇ ਨਾਲ ਪੂਰੇ ਪੰਜਾਬ ਦੇ ਵਿੱਚ ਜਾਂ ਕਹਿ ਲਈਏ ਪੂਰੇ ਉੱਤਰ ਭਾਰਤ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਬਣਿਆ। ਜਿਉਂ ਹੀ ਬਲੈਕਆਊਟ ਹੋਇਆ ਨੌ ਵਜੇ, ਉਸ ਤੋਂ ਬਾਅਦ ਧਮਾਕਿਆਂ ਦੀ ਆਵਾਜ਼ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਸੁਣਾਈ ਦਿੱਤੀ ਜਾਣ ਲੱਗੀ। ਫਿਰੋਜ਼ਪੁਰ ਦੇ ਵਿੱਚ ਤਾਂ ਜਿਹੜਾ ਇੱਕ ਮੰਦਭਾਗਾ ਹਾਦਸਾ ਵੀ ਵਾਪਰਿਆ, ਉਹ ਕਿਸੇ ਨੇ ਤੂੜੀ ਰੱਖੀ ਸੀਗੀ ਘਰ, ਉੱਥੇ ਜਦੋਂ ਧਮਾਕਾ ਹੋਇਆ ਅੱਗ ਪੈ ਗਈ ਤੇ ਉਹ ਅੱਗ ਆਪਣੀ ਲਪੇਟ ਦੇ ਵਿੱਚ ਤਿੰਨ ਬੰਦਿਆਂ ਨੂੰ ਵੀ ਲੈ ਗਈ। ਪਰ ਇਸ ਵਕਤ ਸਥਿਤੀ ਕੀ ਆ ਦੋਵਾਂ ਮੁਲਕਾਂ ਦੇ ਦਰਮਿਆਨ? ਕੀ ਦੋਵੇਂ ਮੁਲਕ ਅਮਰੀਕਾ ਦੇ ਆਖੇ ਲੱਗ ਕੇ ਗੱਲਬਾਤ ਕਰਨ ਨੂੰ ਤਿਆਰ ਹੋਏ ਆ? ਔਰ ਨਾਲ ਦੀ ਨਾਲ ਅਗਰ ਇਹ ਸਥਿਤੀ ਇੱਥੇ ਨਹੀਂ ਰੁਕਦੀ, ਜਿਵੇਂ ਆਪਾਂ ਦੇਖ ਰਹੇ ਹਾਂ ਵੀ ਪੰਜਾਬ ਦੀਆਂ ਸੜਕਾਂ ਦੇ ਉੱਤੇ, ਖਾਸ ਤੌਰ ਤੇ ਜਰਨੈਲੀ ਸੜਕਾਂ ਦੇ ਉੱਤੇ ਹੁਣ ਸਾਨੂੰ ਫੌਜ ਦੇ ਜਿਹੜੇ ਟਰੱਕ ਆ ਉਹ ਵੀ ਦਿਖਾਈ ਦੇ ਰਹੇ ਆ, ਤੇ ਇਹ ਦੋਵੇਂ ਦੇਸ਼ ਹੁਣ ਕਿੱਧਰ ਨੂੰ ਵੱਧ ਰਹੇ ਆ ਪੱਟੀ ਸਾਹਿਬ?
ਕੱਲ ਜਿਸ ਟਾਈਮ ਦੇ ਉੱਤੇ ਬੇਕਾਇਦਾ ਤੌਰ ਤੇ ਪਾਕਿਸਤਾਨ ਨੇ ਮਿਜ਼ਾਈਲਾਂ ਦਾ ਅਟੈਕ ਸ਼ੁਰੂ ਕਰ ਦਿੱਤਾ ਡਰੋਨਾਂ ਤੋਂ ਬਾਅਦ,
ਜੀ,
ਤੇ ਸਾਡੀ ਬਕਾਇਦਾ ਤੌਰ ਤੇ ਐਕਚੁਅਲੀ ਸਪੋਕਸ ਪਰਸਨ ਬੀਬੀ ਹੈਗੀ ਆ ਸੋਫੀਆ ਕੁਰੈਸ਼ੀ, ਉਹਨੇ ਵੀ ਇਸ ਗੱਲ ਨੂੰ ਮੰਨਿਆ ਵੀ ਅੱਧੀ ਅੱਧੀ ਦਰਜਨ ਤੋਂ ਵੱਧ ਜਿਹੜੇ ਸੀ ਸਾਡੇ ਤੇ ਅਟੈਕ ਹੋਏ ਨੇ। ਉਹਦੇ ਵਿੱਚ ਸ਼੍ਰੀਨਗਰ ਵੀ ਆ, ਉਹਦੇ ਵਿੱਚ ਜੰਮੂ ਵੀ ਆ, ਉਹਦੇ ਵਿੱਚ ਪਠਾਨਕੋਟ ਵੀ ਆ, ਉਹ 'ਚ ਅੰਮ੍ਰਿਤਸਰ ਵੀ ਆ, ਉਹ 'ਚ ਭੁੱਜ ਵੀ ਆ, ਉਹਦੇ ਵਿੱਚ ਰਾਜਸਥਾਨ ਦਾ ਇੱਕ ਸੈਂਟਰ ਆ, ਕਾਫੀ ਸੈਂਟਰ ਸੀ ਉਹਨਾਂ। ਭਾਵੇਂ ਕਿ ਇਹਨਾਂ ਹਮਲਿਆਂ ਨੂੰ ਅਸੀਂ ਨਾਕਾਮ ਬਣਾ ਦਿੱਤਾ, ਲੇਕਿਨ ਇਹ ਆ ਵੀ ਹਮਲੇ ਪਾਕਿਸਤਾਨ ਨੇ ਤੇਜ਼ ਕਰ ਦਿੱਤੇ ਤੇ ਫਿਰ ਸਾਨੂੰ ਵੀ ਇਹਦੀ ਗੱਲ ਅਸੀਂ ਅਸੀਂ ਵੀ ਹਮਲੇ ਕੀਤੇ ਜਾ ਕੇ। ਉਹਨਾਂ ਜਿੱਥੇ ਜਾ ਕੇ ਬੰਬਾਰਡਮੈਂਟ ਕੀਤੀ ਉਹਦੇ ਵੀਡੀਓ ਵਿਖਾਏ ਵੀ ਇਹ ਵੀਡੀਓ ਦੇਖ ਲਓ ਜਿੱਥੇ ਅਸੀਂ ਬੰਬਾਰਡਮੈਂਟ ਕੀਤੀ ਹੈ। ਹੁਣ ਦੂਸਰੀ ਚੀਜ਼, ਜਦੋਂ ਉਹਨਾਂ ਨੇ ਇਹ ਸ਼ੁਰੂ ਕਰਤੇ ਤੇ ਨਾਲ ਹੀ ਫਿਰ ਸਾਡੀ ਫੌਜ ਹਰਕਤ ਆ ਗਈ ਤੇ ਰਾਤੋਂ ਰਾਤ ਟੈਂਕ ਜਿਹੜੇ ਆ ਉਹ ਸਰਹੱਦੀ ਖੇਤਰ 'ਚ ਪੁੱਜ ਗਏ ਨੇ। ਵੱਡੇ ਵੱਡੇ ਦਰਖਤਾਂ ਥੱਲੇ ਉਹ ਟੈਂਕ ਲਗਾ ਕੇ ਉਹਨਾਂ ਨੂੰ ਕੈਮੋਫਲੇਜ ਜਿਹੜਾ ਸੀ ਜਾਲ ਲਗਾ ਕੇ ਕਰ ਦਿੱਤਾ ਗਿਆ, ਲੇਕਿਨ ਤਿਆਰੀ ਫੁੱਲ ਬੜਾ ਫੁੱਲ ਹੋ ਗਈ ਆ। ਸਰਹੱਦੀ ਖੇਤਰ ਦੇ ਲੋਕਾਂ ਨੂੰ ਹਾਲੇ ਤੱਕ ਪ੍ਰਸ਼ਾਸਨ ਨੇ ਜਾਂ ਆਰਮੀ ਨੇ ਜਾਂ ਕਿਸੇ ਹੋਰ ਨੇ ਉਹਨਾਂ ਨੂੰ ਉੱਥੋਂ ਨਿਕਲਣ ਵਾਸਤੇ ਨਹੀਂ ਕਿਹਾ, ਲੇਕਿਨ ਜਿਹੜੇ ਬਾਰਡਰ ਤੇ ਬਿਲਕੁਲ ਨਾਲ ਨੇ, ਕੋਈ ਪੰਜ ਸੌ ਗਜ ਦੀ ਦੂਰੀ ਤੇ ਜਾਂ ਕੋਈ ਦੋ ਸੌ ਗਜ ਦੀ ਦੂਰੀ ਤੇ, ਉਹਦੇ ਕੁਝ ਪਿੰਡਾਂ ਦੇ ਲੋਕ ਨਿਕਲ ਕੇ ਆ ਗਏ, ਲੇਕਿਨ ਜ਼ਿਆਦਾਤਰ ਲੋਕ ਬੈਠੇ ਨੇ।
ਸ਼ੇਰ ਆ ਗਿਆ, ਸ਼ੇਰ ਆ ਗਿਆ। ਉਹ ਕਹਿੰਦੇ ਜਦੋਂ ਕਾਰ ਲੱਗੀ ਸੀ ਉਦੋਂ ਵੀ ਸਾਨੂੰ ਉੱਠਣਾ ਪਿਆ, ਇੱਕ ਵਾਰੀ ਅਕਾਲੀਆਂ ਦੀ ਸਰਕਾਰ ਵੇਲੇ ਭਗਦੜ ਮੱਚੀ ਸੀ ਉਦੋਂ ਵੀ ਉੱਠਣਾ ਪਿਆ, ਉਦੋਂ ਵੀ ਲੋਕ ਬਹੁਤੇ ਵੇਰ ਗਏ ਸੀ ਵੀ ਮਰਾਂਗੇ ਤੇ ਮਰਾਂਗੇ, ਵੇਖੀ ਜੂ, ਅਸੀਂ ਉੱਠ ਕੇ ਜਾਣਾ ਕਿੱਥੇ ਹੋਣਾ ਸੀ। ਇਸ ਕਰਕੇ ਲੜਾਈ ਦੀਆਂ ਸੰਭਾਵਨਾ ਤੇ ਕਾਫੀ ਵੱਧ ਗਈਆਂ ਨੇ। ਹਾਲ ਦੀ ਘੜੀ ਇਹ ਤੇ ਸਿਰਫ ਇੱਕ ਜਿਹੜੀ ਆ ਉਹ ਜਵਾਬੀ ਹਮਲੇ ਨੇ, ਵਾਰ ਨਹੀਂ ਹੋ ਰਹੀ। ਵਾਰ ਉਦੋਂ ਹੋਊਗੀ ਜਦੋਂ ਸਾਡੀਆਂ ਸਾਰੀਆਂ ਸਰਹੱਦਾਂ ਤੇ ਦੋਵਾਂ ਦੋਵਾਂ ਪਾਸਿਆਂ ਦੀ ਆਰਮੀ ਭੱਜੂ। ਜਿਹੜੀ ਪਾਕਿਸਤਾਨ ਆਰਮੀ ਆ, ਉਹਨਾਂ ਨੇ ਐਤਕੀ ਬੜਾ ਸਿਸਟੇਮੈਟਿਕਲੀ ਜਿਹੜਾ ਵਾ ਆਪਣੇ ਆਪ ਨੂੰ ਜਥੇਬੰਦ ਕੀਤਾ, ਜਿਹਦਾ ਅਸੀਂ ਖਿਆਲ ਰੱਖਣਾ ਪਊਗਾ। ਉਹਨਾਂ ਨੇ ਅੱਗੇ ਸਭ ਤੋਂ ਆਰਮੀ ਲਾਈ ਆ, ਆਰਮੀ ਦੇ ਪਿੱਛੇ ਜਿਹੜੇ ਇਹ ਦਹਿਸ਼ਤ ਗਰੁੱਪ ਲਸ਼ਕਰੇ ਤੋਇਬਾ, ਹਿਜ਼ਬੁਲ ਮੁਜਾਹਿਦੀਨ, ਇਹ ਸਾਰੇ ਜਿਹੜੇ ਇਹ ਪਿੱਛੇ ਉਸ ਤੋਂ ਲਾਏ ਨੇ। ਉਦੋਂ ਪਿੱਛੇ ਜਿਹੜੇ ਸਾਬਕਾ ਫੌਜੀ ਉਹਨਾਂ ਦੇ ਹੈਗੇ ਨੇ, ਉਹਨਾਂ ਨੂੰ ਖੜੇ ਕੀਤਾ ਵੀ ਤਿੰਨ ਲੇਅਰਾਂ ਤੁਸੀਂ ਕੰਮ ਕਰੋਗੇ। ਤੁਹਾਨੂੰ ਪਤਾ ਹੋਵੇਗਾ ਸਾਡੀ ਵੀ ਸਰਕਾਰ ਨੇ ਕਹਿਤਾ ਵੀ ਜਿਹੜੇ ਚੌਦਾਂ ਸਾਲ ਨੌਕਰੀ ਕਰਕੇ ਗਏ ਨੇ ਉਹ ਵਾਪਸ ਆ ਜਾਓ, ਉਹਨਾਂ ਨੂੰ ਅਸੀਂ ਫਿਰ ਮੌਕਾ ਦਿੰਦੇ ਹਾਂ ਸੇਵਾ ਕਰਨ ਦਾ। ਉਹ ਕਿੰਨੇ ਕੁ ਆਉਂਦੇ ਆ, ਆਉਂਦੇ ਜਾਂ ਨਹੀਂ ਆਉਂਦੇ ਇਹ ਨਹੀਂ ਪਤਾ। ਤੇ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ, ਪਿੱਛੇ ਜਦੋਂ ਸਰਹੱਦੀ ਖੇਤਰ ਦੇ ਵਿੱਚ ਭਰਤੀ ਕਰਨ ਵਾਸਤੇ ਗਏ ਸੀਗੇ ਤੇ ਸਰਹੱਦੀ ਖੇਤਰ ਵਾਲੇ ਲੋਕਾਂ ਨੇ ਜਿਹੜਾ ਸੀ ਉਸ ਟੀਮ ਨੂੰ ਜਵਾਬ ਦੇ ਦਿੱਤਾ ਸੀ ਇਹ ਕਹਿ ਕੇ ਵੀ ਅਸੀਂ ਆਪਣੇ ਬੱਚੇ ਚਾਰ ਸਾਲ ਵਾਸਤੇ ਮਰਨ ਵਾਸਤੇ ਨਹੀਂ ਭੇਜਣੇ, ਸਾਨੂੰ ਅਗਨੀਵੀਰ ਸਕੀਮ ਵਾਪਸ ਲਓ, ਅਸੀਂ ਫਿਰ ਭਰਤੀ ਹੋਵਾਂਗੇ। ਤੇ ਪੰਜਾਬ ਹੀ ਖਿੱਤਾ ਇਹੋ ਜਿਹਾ ਜਿੱਥੋਂ ਇਹ ਚਾਹੁੰਦੇ ਵੀ ਹਰ ਸਾਲ ਸਾਨੂੰ ਪੱਚੀ ਹਜ਼ਾਰ ਨੌਜਵਾਨ ਮਿਲੇ ਇੱਥੋਂ, ਅਫਸਰ ਲੈਵਲ ਦਾ ਨਹੀਂ, ਸਿਪਾਹੀ ਲੈਵਲ ਦਾ। ਅਫਸਰ ਤੇ ਭਰਤੀ ਕਰਦੇ ਬਹੁਤ ਸਾਡੇ ਕੋਲ ਘੱਟ ਰਹਿ ਗਏ ਅਫਸਰ। ਇਸ ਕਰਕੇ ਜਿਹੜੀ ਆ ਉਹ ਪਾਕਿਸਤਾਨ ਨੇ ਆਪਣੀ ਪੂਰੀ ਰਣਨੀਤੀ ਤੈਅ ਕਰ ਲਈ ਆ। ਇਹ ਮੈਂ ਨਹੀਂ ਕਿਹਾ, ਇੱਕ ਸਾਡੇ ਐਕਸਪਰਟ ਦੀਆਂ ਗੱਲਾਂ ਜਿਹੜੀਆਂ ਮੈਂ ਤੁਹਾਨੂੰ ਦੱਸ ਰਿਹਾ ਹਾਂ, ਮੇਰੇ ਕੋਲ ਨਹੀਂ ਹੈਗੀ, ਮੈਂ ਉਹਨਾਂ ਐਕਸਪਰਟ ਦੀਆਂ ਗੱਲਾਂ ਦੱਸ ਰਿਹਾ ਜਿਹੜਾ ਤੇ ਸਰਵੇ ਕਰ ਰਿਹਾ ਪੱਕਾ ਵੀ ਤਿੰਨ ਲੇਅਰਾਂ ਦੇ ਵਿੱਚ ਵੰਡ ਕੇ ਉਹ ਆਪਣੀ ਆਰਮੀ ਨੂੰ ਲੜਾਈ ਲੜਨ ਦੀ ਜਿਹੜੀ ਸਕੀਮ ਬਣਾ ਕੇ ਬੈਠੇ ਨੇ। ਅਸੀਂ ਇੰਨਾ ਨਾ ਸਮਝੀਏ ਵੀ ਅਸੀਂ ਬੜੇ ਬਹਾਦਰ ਤੇ ਜਿਹੜੇ ਪਾਕਿਸਤਾਨ ਦੇ ਫੌਜੀ ਨਹੀਂ, ਉਹ ਵੀ ਭਾਈ ਬਹਾਦਰ ਨੇ, ਉਹ ਵੀ ਲੜਨ ਜਾਣਦੇ ਨੇ। ਭਾਵੇਂ ਪੈਂਹਠ ਦੀ ਤੇ ਇਕਹੱਤਰ ਦੀ ਜੰਗ 'ਚ ਉਹਨਾਂ ਨੂੰ ਬਕਾਇਦਾ ਤੌਰ ਤੇ ਜਿਹੜਾ ਸੀਗਾ ਉਹ ਮਾਤ ਖਾਣੀ ਪਈ, ਲੇਕਿਨ ਉਹਨਾਂ ਆਪਣੀ ਬਹਾਦਰੀ ਨਾਲ ਲੜੇ, ਜਿੰਨੀ ਵੀ ਲੜਾਈ ਕੀਤੀ ਉਹਨਾਂ ਨੇ, ਉਹਨਾਂ ਨੇ ਘੱਟ ਨਹੀਂ ਗੁਜ਼ਾਰੀ ਕਿਸੇ ਗੱਲ ਤੋਂ। ਉਹ ਠੀਕ ਸੀ, ਪਿਛਲੇ ਪਾਸੇ ਸਰਕਾਰ ਦਾ ਉਹੋ ਜਿਹਾ ਜ਼ੋਰ ਨਹੀਂ ਸੀਗਾ, ਸਾਡੇ ਪੋਲੀਟੀਕਲ ਬੌਸ ਨੇ, ਉੱਥੇ ਆਰਮੀ ਬੌਸ ਸੀ, ਉੱਥੇ ਤਾਨਾਸ਼ਾਹ ਇੱਕ, ਇੱਥੇ ਸਾਡੇ ਜਿਹੜੀ ਲੋਕਤੰਤਰ। ਪਰ ਦੂਸਰੇ ਪਾਸੇ ਜੇ ਮੈਂ ਕਹਾਂ ਤੇ ਤਿਆਰੀ ਸਾਡੇ ਵਾਲੇ ਪਾਸੇ ਵੀ ਪੂਰੀ ਹੈਗੀ ਹੈ। ਸਾਡੇ ਜਿਹੜੇ ਬਹੁਤੇ ਲੋਕ ਸੀ ਉਹ ਸਰਕਾਰ ਤੇ ਇਹ ਜ਼ੋਰ ਪਾਉਂਦੇ ਸੀਗੇ, ਸਾਡੀ ਆਈਬੀ ਦੇ ਅਫਸਰ ਜ਼ੋਰ ਪਾਉਂਦੇ ਸੀ, ਰਾਅ ਦੇ ਅਫਸਰ ਜ਼ੋਰ ਪਾਉਂਦੇ ਸੀ, ਇਹ ਕਹਿੰਦੇ ਸੀ ਵੀ ਤੁਸੀਂ ਪੀਓਕੇ ਦਾ ਕੰਡਾ ਕੰਡੀ ਕੱਢ ਦਿਓ।
ਲੇਕਿਨ ਉੱਥੇ ਇੱਕ ਪ੍ਰੋਬਲਮ ਆ ਗਈ। ਪ੍ਰੋਬਲਮ ਇਹ ਆ ਗਈ ਵੀ ਪੀਓਕੇ ਦੇ ਵਿੱਚ ਕੁਝ ਜਿਹੜੀਆਂ ਖਾਣਾਂ ਨਿਕਲੀਆਂ ਨੇ ਉੱਥੋਂ ਸੋਨੇ ਦੀਆਂ ਤੇ ਯੂਰੇਨੀਅਮ ਦੀਆਂ, ਉੱਥੇ ਜਿਹੜੀ ਟੀਮ ਲੱਗੀ ਆ ਉਹ ਚਾਈਨਾ ਦੀ ਲੱਗੀ ਕੱਢਣ ਵਾਸਤੇ। ਤੇ ਚਾਈਨਾ ਦਾ ਤੇ ਇੱਕ ਬੰਦਾ ਮਰ ਜੇ ਤੇ ਉਹ ਪੂਰੇ ਦੁਨੀਆ ਨੂੰ ਵਖਤ ਪਾ ਦਿੰਦੇ, ਅਸੀਂ ਕਿਹੜੇ ਬਾਗ ਦੀ ਮੂਲੀ। ਇਸ ਕਰਕੇ ਸਾਡੀ ਸਰਕਾਰ ਇਹ ਚਾਹੁੰਦੀ ਨਹੀਂ ਵੀ ਚਾਈਨਾ ਨਾਲ ਕਿਸੇ ਪ੍ਰਕਾਰ ਦੀ ਅਸੀਂ ਬਕਾਇਦਾ ਤੌਰ ਤੇ ਜਿਹੜੀ ਆ ਉਹ ਕੋਈ ਨਾ ਕੋਈ ਆਡਾ ਲਾਇਆ ਜਾਵੇ, ਉਹਨਾਂ ਦੁਸ਼ਮਣੀ ਮੁੱਲ ਲਈ ਜਾਵੇ। ਤੁਹਾਨੂੰ ਪਤਾ ਹੋਵੇਗਾ ਜਿਨ੍ਹਾਂ ਬਾਰਾਂ ਖੇਤਰਾਂ ਦੇ ਵਿੱਚ ਉਹ ਖਾਣਾਂ ਦਾ ਕੰਮ ਚੱਲਦਾ ਤੇ ਬਕਾਇਦਾ ਤੌਰ ਤੇ ਉੱਥੇ ਵੀ ਅੱਤਵਾਦੀਆਂ ਦੇ ਕੈਂਪ ਅੱਜ ਵੀ ਚੱਲ ਰਹੇ ਨੇ, ਉੱਥੇ ਅਟੈਕ ਇਸੇ ਕਰਕੇ ਨਹੀਂ ਕੀਤਾ ਗਿਆ ਵੀ ਜੇ ਉੱਥੇ ਅਟੈਕ ਕੀਤਾ ਤੇ ਚਾਈਨਾ ਦੇ ਕੋਈ ਇੱਕ ਦੋ ਬੰਦੇ ਮਰ ਗਏ ਤੇ ਫਿਰ ਸਾਡੇ ਲਈ ਜਵਾਬ ਦੇਣਾ ਔਖਾ ਹੋ ਜਾਊਗਾ। ਲੇਕਿਨ ਫੇਰ ਵੀ ਮੈਂ ਕਹਿ ਦਿਆਂ ਵੀ ਲੜਾਈ ਮਾੜੀ ਆ, ਲੜਾਈ ਦਾ ਕੋਈ ਨਾ ਕੋਈ ਹੱਲ ਨਿਕਲਣਾ ਚਾਹੀਦਾ। ਜਿਹੜੀ ਗੱਲ ਤੁਸੀਂ ਕੀਤੀ, ਮੈਂ ਹੁਣ ਉੱਥੇ ਉਹਨਾਂ ਮਾਰਕੋ ਰੂਬੀਓ ਤੋਂ ਜਿਹੜੇ ਉੱਥੇ ਵਿਦੇਸ਼ ਸਕੱਤਰ ਨੇ, ਵਿਦੇਸ਼ ਸਕੱਤਰ ਨੇ ਅੱਜ ਵੀ ਗੱਲ ਕੀਤੀ ਆ, ਇਸ ਤੋਂ ਪਹਿਲਾਂ ਵੀ ਗੱਲ ਇਹਨਾਂ ਦੀ ਹੋਈ ਆ, ਉਦੋਂ ਉਹਨੇ ਸਾਡੇ ਜਿਹੜੇ ਵਿਦੇਸ਼ ਮੰਤਰੀ ਨੇ ਬਕਾਇਦਾ ਤੌਰ ਤੇ ਐਕਸਟਰਨਲ ਅਫੇਅਰ ਮਿਨਿਸਟਰ ਨੇ ਜੈ ਸ਼ੰਕਰ ਜੀ, ਉਹਨਾਂ ਨਾਲ ਗੱਲ ਕੀਤੀ ਆ ਤੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਆ।
ਉਪ ਪ੍ਰਧਾਨ ਮੰਤਰੀ।
ਪਾਕਿਸਤਾਨ ਦੇ ਪ੍ਰਧਾਨ ਨਹੀਂ ਪ੍ਰਧਾਨ ਮੰਤਰੀ ਅੱਜ ਅੱਜ ਉੱਪਰ ਕੀਤੀ ਹੈ, ਉਦੋਂ ਕੀਤੀ ਸੀ ਪ੍ਰਧਾਨ ਮੰਤਰੀ ਨਾਲ।
ਅੱਛਾ,
ਜਿਹੜੀ ਪਹਿਲਾਂ ਸੀ ਉੱਥੋਂ ਦੇ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਸੀ, ਉਹਨਾਂ ਕਿਹਾ ਜੀ ਅਸੀਂ ਕਿਸੇ ਸਾਂਝੇ ਸਮਝੌਤੇ ਲਈ ਤਿਆਰ ਹਾਂ। ਇੱਧਰ ਵੀ ਕਹਿੰਦੇ ਅਸੀਂ ਤਿਆਰ ਹਾਂ, ਲੇਕਿਨ ਉਹ ਸਮਝੌਤਾ ਕਿਉਂ ਨਹੀਂ ਹੋ ਰਿਹਾ? ਕਿਉਂਕਿ ਜਿਹੜੀ ਟਰੰਪ ਹੋਰੀ ਨੇ ਉਹ ਅਜੇ ਕਹਿ ਚੁੱਕੇ ਨੇ ਭਾਈ ਅਸੀਂ ਤੁਹਾਡੇ ਕਿਸੇ ਵੀ ਕੰਮ 'ਚ ਦਖਲਅੰਦਾਜ਼ੀ ਕਰਨੀ, ਤੁਸੀਂ ਲੜਨਾ ਲੜੋ, ਨਹੀਂ ਲੜਨਾ ਨਾ ਲੜੋ। ਅੱਜ ਤੁਹਾਨੂੰ ਮੈਂ ਕਹਿ ਦਿਆਂ ਜਿਹੜਾ ਪ੍ਰਿੰਸ ਆ, ਜਿਹੜਾ ਆਪਾਂ ਹੈਗਾ ਸਾਡਾ ਮੁਹੰਮਦ ਬਿਨ ਸਲਮਾਨ ਪ੍ਰਿੰਸ ਸਾਊਦੀ ਦਾ, ਸਾਊਦੀ ਅਰਬ ਦਾ, ਸਾਡੇ ਉਹਨਾਂ ਨੂੰ ਚੰਗੇ ਸਾਊਦੀ ਅਰਬ ਦੇ ਬੜੇ ਚੰਗੇ ਸੰਬੰਧ ਸਾਡੇ ਹੈਗੇ ਨੇ।
ਸਾਊਦੀ ਅਰਬ ਦਾ।
ਸਾਊਦੀ ਅਰਬ ਦੇ ਜਿਹੜੇ ਸਾਡੇ ਸੰਬੰਧ ਚੰਗੇ ਹੋਣ ਕਰਕੇ ਉਹ ਵੀ ਇੱਥੇ ਦੋ ਤਿੰਨ ਦਿਨ ਰਹਿ ਕੇ ਗਿਆ, ਉਹਨਾਂ ਵੀ ਜ਼ੋਰ ਲਾਇਆ ਵੀ ਕਿਸੇ ਤਰੀਕੇ ਨਾਲ ਇਹ ਸਮਝੌਤਾ ਹੋ ਜਾਵੇ ਵੀ ਉਹ ਆਪਣੇ ਲੈਵਲ ਤੇ ਲੱਗੇ। ਤੁਹਾਨੂੰ ਪਤਾ ਹੋਏਗਾ ਵੀ ਪਾਕਿਸਤਾਨ ਦੀ ਸਪੋਰਟ ਇਹ ਕੋ ਕਰ ਰਹੇ ਨੇ। ਸਪੋਰਟ ਇਸ ਕਰਕੇ ਕਰ ਰਹੇ ਆ ਵੀ ਜਿਹੜੇ ਆ ਤਾਲਿਬਾਨ ਪੈਦਾ ਕੀਤੇ ਸੀ, ਜਿਹੜੇ ਮੁਜਾਹਿਦੀਨ ਪੈਦਾ ਕੀਤੇ ਸੀਗੇ, ਉਹ ਬਕਾਇਦਾ ਤੌਰ ਤੇ ਪਾਕਿਸਤਾਨ ਨੇ ਉਦੋਂ ਕੀਤੇ ਸੀ ਜਦੋਂ ਉਹਦੀ ਫੰਡਿੰਗ ਸਾਊਦੀ ਅਰਬ ਤੇ ਅਮਰੀਕਾ ਨੇ ਕੀਤੀ ਸੀ, ਤਾਂ ਕਿ ਰਸ਼ੀਆ ਨੂੰ ਅਫਗਾਨਿਸਤਾਨ ਚੋਂ ਕੱਢਿਆ ਜਾ ਸਕੇ। ਉਹ ਮੁਜਾਹਿਦੀਨ ਜਿਹੜੇ ਤਿਆਰ ਕੀਤੇ ਸੀ ਉਹ ਇਹਨਾਂ ਨੇ ਕੀਤੇ ਸੀ। ਉਹ ਮੁਜਾਹਿਦੀਨ ਉਹ ਸੀ ਜਦੋਂ ਰਸ਼ੀਆ ਨੇ ਹਮਲਾ ਕੀਤਾ ਅਫਗਾਨਿਸਤਾਨ ਤੇ, ਤੇ ਅਫਗਾਨਿਸਤਾਨ ਦੇ ਜਿਹੜੇ ਰਿਫਿਊਜੀ ਬਣ ਕੇ ਆਏ ਸੀ ਨਾ, ਉਹਨਾਂ ਦੇ ਵਿੱਚ ਨੌਜਵਾਨ ਮੁੰਡਿਆਂ ਨੂੰ ਪ੍ਰਪੇਅਰ ਕੀਤਾ ਸੀ ਤੇ ਫਿਰ ਮੁਜਾਹਿਦੀਨ ਬਣਾ ਕੇ ਉੱਤੇ ਭੇਜਿਆ ਸੀ, ਮੁੜ ਕੇ ਜਿਹੜੀ ਤਾਲਿਬਾਨ ਬਣੇ।
ਹੂੰ
ਅੱਜ ਵੀ ਉਹ ਕਹਿੰਦੇ ਤਾਲਿਬਾਨ ਵਾਲੇ ਸਾਡਾ ਇਸ ਲੜਾਈ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਕਿਉਂ ਨਹੀਂ ਲੈਣਾ ਦੇਣਾ ਹੈਗਾ? ਵੀ ਜਿਸ ਤਰੀਕੇ ਨਾਲ ਸਪੋਰਟ ਉਹ ਚਾਹੁੰਦੇ ਸੀ, ਉਸ ਤਰੀਕੇ ਦੀ ਸਪੋਰਟ ਮਿਲੀ ਨਹੀਂ ਉਹਨਾਂ ਨੂੰ। ਇਮਰਾਨ ਖਾਨ ਦੀ ਕੁਰਸੀ ਕਿਉਂ ਗਈ ਸੀ? ਇਮਰਾਨ ਖਾਨ ਨੂੰ ਕਿਸੇ ਲਾਉਣਾ ਨਹੀਂ ਸੀਗਾ, ਲੇਕਿਨ ਇਮਰਾਨ ਖਾਨ ਨੇ ਅੰਦਰ ਖਾਤੇ ਜਦੋਂ ਰਸ਼ੀਆ ਨੂੰ ਜਾ ਕੇ ਮੁਲਾਕਾਤ ਕੀਤੀ ਪੁਤਿਨ ਨਾਲ, ਅਮਰੀਕਾ ਨੂੰ ਚੰਗਾ ਨਹੀਂ ਲੱਗਾ। ਉਹਨੇ ਕਿਹਾ ਚੰਗਾ ਵੀ ਤੇਰਾ ਰੱਖ ਇਲਾਜ ਕਰ ਦਿੰਦੇ ਫਿਰ ਅਸੀਂ। ਇਮਰਾਨ ਖਾਨ ਦੇ ਖਿਲਾਫ ਜਿਹੜੀ ਸੀ ਅਮਰੀਕਾ ਹੋਈ ਸੀ ਤੇ ਫਿਰ ਉਹਨੂੰ ਆਪਣੀ ਗੱਦੀ ਛੱਡਣੀ ਪਈ ਸੀ। ਅਦਰਵਾਈਜ਼ ਇਮਰਾਨ ਖਾਨ ਨੂੰ ਕੋਈ ਕੁਛ ਕਹਿੰਦਾ ਨਾ ਉੱਥੋਂ। ਅੱਜ ਵੀ ਮੈਂ ਕਹਿੰਦਾ ਵੀ ਜਿਹੜੇ ਸਾਡੇ ਸ਼ਹਿਬਾਜ਼ ਸ਼ਰੀਫ ਆ, ਉਹਨਾਂ ਨੂੰ ਇਮਰਾਨ ਖਾਨ ਜ਼ਿਆਦਾ ਮਜ਼ਬੂਤ ਆ। ਕੱਲ ਕੀ ਹੋਇਆ? ਕੱਲ ਬਕਾਇਦਾ ਤੌਰ ਤੇ ਜਿਹੜੀ ਤਹਿਰੀਕੇ ਪਾਕ ਪਾਕਿਸਤਾਨ ਨਾਲ ਜਿਹੜੀ ਪਾਕਿਸਤਾਨ ਤਹਿਰੀਕੇ ਹੈਗੀ ਪੀਟੀਆਈ, ਇਮਰਾਨ ਖਾਨ ਦੀ ਪਾਰਟੀ ਤੇ ਉਹਦੇ ਇੱਕ ਐਮਪੀ ਨੇ, ਜਿਹਨੂੰ ਐਮਐਨਏ ਕਹਿੰਦੇ ਆ, member of the National Assembly, member of National Assembly, ਉਹਨੂੰ ਐਮਐਨਏ ਨੇ ਬਕਾਇਦਾ ਤੌਰ ਤੇ ਉੱਥੇ ਇੱਥੋਂ ਤੱਕ ਕਿਹਾ ਵੀ ਸਾਡਾ ਪ੍ਰਧਾਨ ਮੰਤਰੀ ਗਿੱਦੜ ਆ, ਗਿੱਦੜ, ਗਿੱਦੜ ਲਫ਼ਜ਼ ਵਰਤਿਆ ਉਹਨਾਂ ਦੇ ਵਾਸਤੇ।
ਹੂੰ Pakistan Tehreek.
ਤੇ ਕਹਿੰਦਾ ਵੀ ਜੇ ਤੁਹਾਡਾ ਆਗੂ ਸ਼ੇਰ ਗਿੱਦੜ ਹੋਵੇ ਨਾ, ਤੇ ਜਿਹੜੇ ਬਾਕੀ ਜਿਹੜੀ ਫੌਜ ਆ ਉਹ ਵੀ ਜੇ ਸ਼ੇਰਾਂ ਦੀ ਵਿੱਚ ਗਿੱਦੜ ਬਣਾਉਂਦੀ ਹੈ, ਤੇ ਜੇ ਤੁਹਾਡਾ ਆਗੂ ਸ਼ੇਰ ਆ ਤਾਂ ਉਹ ਗਿੱਦੜਾਂ ਦੀ ਫੌਜ ਵੀ ਉਹਨੂੰ ਸ਼ੇਰ ਬਣਾ ਦਿੰਦੀ ਹੈ। ਸਾਡਾ ਪ੍ਰਧਾਨ ਮੰਤਰੀ ਗਿੱਦੜ ਆ, ਜਿਹੜਾ ਸਾਡੇ ਤੇ ਹਮਲੇ ਹੋ ਰਹੇ ਆ ਤੇ ਇਹ ਜਾ ਕੇ ਉੱਥੇ ਰਾਜੀਨਾਮੇ ਦੀ ਗੱਲ ਕਰਦਾ ਫਿਰਦਾ ਵਾ, ਇਹ ਜਾ ਕੇ ਸਿੱਧੀਆਂ ਗੱਲਾਂ ਬਾਤਾਂ ਕਰਦਾ ਫਿਰਦਾ। ਕਹਿੰਦਾ ਜਦੋਂ ਬਕਾਇਦਾ ਤੌਰ ਤੇ ਦੋ ਹਜ਼ਾਰ ਉੱਨੀ ਚ ਮੋਦੀ ਨੇ ਹਮਲਾ ਕੀਤਾ ਸੀ ਬਾਲਾਕੋਟ ਤੇ, ਕਿੰਨੇ ਠੋਕ ਠੋਕ ਕੇ ਜਵਾਬ ਦਿੱਤੇ ਸੀ ਉਦੋਂ ਇਮਰਾਨ ਨੇ ਉਹਨੂੰ, ਉਹ ਜਵਾਬ ਵੀ ਦਿੱਤੇ ਸੀ ਉਹਨਾਂ ਨੇ। ਇਸ ਕਰਕੇ ਇਮਰਾਨ ਖਾਨ ਵਰਗੇ ਬੰਦੇ ਦੀ ਬਹੁਤ ਸਖਤ ਲੋੜ ਆ। ਅੱਜ ਦੀ ਡੇਟ ਦੇ ਵਿੱਚ ਪਾਕਿਸਤਾਨ ਵਾਲੇ ਬਿਲਕੁਲ ਨਹੀਂ ਚਾਹੁੰਦੇ ਵੀ ਅਸੀਂ ਲੜਾਈ ਲੜੀਏ। ਤੁਹਾਨੂੰ ਪਤਾ ਇੱਕ ਅਰਬ ਡਾਲਰ, ਇੱਕ ਲੱਖ ਇੱਕ ਲੱਖ ਅਰਬ ਡਾਲਰ ਕੀ ਕਿੰਨੀ ਜਿਹੜੀ ਸੀ ਇੰਡੀਅਨ ਮੋਨੀਟਰੀ ਜਿਹੜਾ ਹੈਗੀ ਅਥਾਰਟੀ, ਇੰਟਰਨੈਸ਼ਨਲ ਮੋਨੀਟਰੀ ਅਥਾਰਟੀ, ਉਹਨੇ ਛੱਬੀ ਅਪੀਲਾਂ ਦੇ ਬਾਅਦ ਉਹਨਾਂ ਨੂੰ ਇਹ ਸਹਾਇਤਾ ਦਿੱਤੀ ਹੈ, ਜਿਹਦੇ ਨਾਲ ਥੋੜੀ
ਹੂੰ ਹਾਂ, ਪਾਕਿਸਤਾਨ ਨੇ ਫੰਡ ਦਿੱਤਾ ਇੱਕ ਅਰਬ ਡਾਲਰ, ਬਿਲਕੁਲ ਠੀਕ।
ਉਹ ਜਿਹਦੇ ਕਰਕੇ ਜਿਹੜਾ ਵਾ ਬਕਾਇਦਾ ਤੌਰ ਤੇ ਥੋੜੀ ਜਿਹੀ ਉਹਨਾਂ ਨੂੰ ਹੰਗਾਲ ਮਿਲ ਜੂਗਾ। ਅਦਰਵਾਈਜ਼ ਜਿਹੜੀ ਆ ਜਿਹੜੀ ਉਹਨਾਂ ਦੀ ਲੜਾਈ ਲੜਨੀ ਆ ਉਹ ਆਪ ਨਹੀਂ ਲੜ ਸਕਦੇ, ਠੂਠਾ ਫੜ ਕੇ ਤੁਰ ਪਏ ਨੇ। ਲੋ ਜੀ ਸਾਡੇ ਠੂਠੇ 'ਚ ਪਾਓ, ਸਾਡੇ ਤੇ ਹਮਲਾ ਹੋ ਗਿਆ, ਅਸੀਂ ਉਹਦਾ ਜਵਾਬ ਦੇਣਾ। ਲੇਕਿਨ ਸਾਊਦੀ ਅਰਬ ਵਾਲੇ ਜਿਹੜੇ ਆ, ਜੇ ਕਿਤੇ ਲੋੜ ਪਊਗੀ ਤੇ ਭਾਵੇਂ ਜਿੰਨੇ ਵਧੀਆ ਸਾਡੇ ਇੰਡੀਆ ਨਾਲ ਸੰਬੰਧ ਚੰਗੇ, ਲੇਕਿਨ ਉਹ ਮਦਦ ਜਿਹੜੀ ਉਹ ਪਾਕਿਸਤਾਨ ਦੀ ਕਰਨਗੇ। ਇੱਥੋਂ ਤੱਕ ਕਿ ਤੁਰਕੀ ਤੇ ਆਪਣੇ ਆ ਕੇ ਉੱਥੇ ਪੰਜੀ ਜਿਹੜੇ ਤੀਹ ਦੇ ਕਰੀਬ ਆਪਣੇ ਫਾਈਟਰ ਖੜੇ ਕਰਤੇ ਤੇ ਨਾਲ ਆਪਣਾ ਜਿਹੜਾ ਨੇਵੀ ਦਾ ਬੇੜਾ ਸੀ ਉਹ ਵੀ ਖੜਾ ਕਰ ਦਿੱਤਾ ਲਿਆ ਕੇ। ਇਹਨਾਂ ਨੇ ਐਤਕੀ ਨੇਵੀ ਦਾ ਹਮਲਾ ਕਰਨਾ ਸੀਗਾ ਵੀ ਸਾਡੇ ਕੋਲ ਅਠਾਰਾਂ ਜਿਹੜੀਆਂ ਸਬਮਰਾਈਨ ਨੇ, ਪਾਕਿਸਤਾਨ ਕੋਲ ਦੋ, ਅਸੀਂ ਉਹਨਾਂ ਨੂੰ ਤਬਾਹ ਕਰਨ ਦਾ ਕੋਈ ਸਮਝ ਲੱਗਣਾ ਤੇ ਪਾਕਿਸਤਾਨ ਨੂੰ ਜਿਹੜਾ ਸੀ ਮਜਬੂਰੀ ਬਸ ਸਰੈਂਡਰ ਕਰਨਾ ਪੈਣਾ ਸੀਗਾ। ਲੇਕਿਨ ਜੋ ਤੁਰਕੀ ਆ ਗਿਆ, ਤੁਰਕੀ ਨੇ ਆ ਕੇ ਫਿਰ ਸਭ ਕੁਝ ਗੜਬੜ ਕਰ ਦਿੱਤੀ। ਹੁਣ ਤੁਰਕੀ ਦੀ ਜਿਹੜੀ ਮਿਜ਼ਾਈਲ ਆ, ਜਿਹੜਾ ਤੁਰਕੀ ਦਾ ਡਰੋਨ, ਉਹ ਸਭ ਤੋਂ ਕਾਮਯਾਬ ਡਰੋਨ।
ਕਿ ਉਹ ਲੋ ਲੈਵਲ ਤੇ ਕੰਮ ਕਰਦਾ ਵਾ, ਜਿਹੜਾ ਪਤਾ ਹੀ ਨਹੀਂ ਲੱਗਦਾ। ਤੁਸੀਂ ਵੇਖੋ ਨਾ, ਜਾਂਦਾ ਹੋਵੇ ਤੇ ਪਤਾ ਨਹੀਂ ਲੱਗਦਾ ਜਾ ਰਿਹਾ, ਆਵਾਜ਼ ਹੀ ਨਹੀਂ ਆਉਂਦੀ ਉਹਦੀ ਬਿਲਕੁਲ ਉਹਦੀ। ਇਸ ਕਰਕੇ ਭਾਵੇਂ ਸਾਡੀ ਫੌਜ ਨੇ ਸਾਡੀ ਜਿਹੜੀ ਐਸ ਚਾਰ ਸੌ, ਜਿਹਨੂੰ ਅਸੀਂ ਸੁਦਰਸ਼ਨ ਚੱਕਰ ਕਹਿੰਦੇ ਆ, ਜਿਹੜੀ ਡਿਫੈਂਸ ਸਿਸਟਮ ਸਾਨੂੰ ਰਸ਼ੀਆ ਨੇ ਦਿੱਤੀ, ਉਹ ਬਹੁਤ ਕਾਮਯਾਬ ਸਿੱਧ ਹੋਈ ਹੈ। ਔਰ ਉਹਦੀ ਮੈਂ ਇਹ ਵੀ ਦੱਸ ਦਿਆਂ ਵੀ ਉਹਦੀ ਜਿਹੜੀ ਮਾਰ ਆ ਛੇ ਸੌ ਕਿਲੋਮੀਟਰ ਤੱਕ ਉਹ ਵੇਖ ਸਕਦੀ ਆ ਵੀ ਇਸ ਪਾਸੇ ਕੋਈ ਆ ਰਹੀ ਆ ਤੇ ਕੀ ਆ ਰਿਹਾ ਵਾ, ਤੇ ਚਾਰ ਸੌ ਕਿਲੋਮੀਟਰ ਤੇ ਉਹਨੂੰ ਫਨਾਹ ਕਰ ਸਕਦੀ ਹੈ। ਇੰਨੀ ਪਾਵਰ ਆ ਉਹ ਜਿਹੜੀ ਐਸ ਚਾਰ ਸੌ। ਇਸੇ ਕਰਕੇ ਉਹਨੂੰ ਸੁਦਰਸ਼ਨ ਚੱਕਰ ਦਾ ਨਾਂ ਦਿੱਤਾ ਗਿਆ ਵੀ ਇਹਨੇ ਬਹੁਤ ਕੰਮ ਕੀਤਾ ਵਾ। ਤੇ ਸਾਡੇ ਬਕਾਇਦਾ ਤੌਰ ਤੇ ਪੰਜ ਸੈੱਟ ਖਰੀਦੇ ਸੀਗੇ ਰਸ਼ੀਆ ਕੋਲੋਂ, ਜਿਨ੍ਹਾਂ ਦੇ ਵਿੱਚੋਂ ਤਿੰਨ ਸੈੱਟ ਇੱਕ ਰਾਜਸਥਾਨ ਦੇ ਵਿੱਚ, ਇੱਕ ਪੰਜਾਬ ਦੇ ਵਿੱਚ ਤੇ ਇੱਕ ਬਕਾਇਦਾ ਤੌਰ ਤੇ ਪੱਛਮੀ ਬੰਗਾਲ 'ਚ ਲਗਾਇਆ ਗਿਆ। ਐਟ ਏ ਟਾਈਮ ਉਹ ਅੱਸੀ ਟਿਕਾਣਿਆਂ ਤੇ ਕੰਮ ਕਰ ਸਕਦੀ, ਅੱਸੀ ਟਿਕਾਣਿਆਂ ਇੱਕ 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 ਟਾਈਮ ਦੇ ਉੱਤੇ। ਉਹ ਜਿਹੜੀ ਹੈਗੀ ਆ ਉਹਦੀ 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 ਕੀਮਤ ਉਹਦੀ ਕੀਮਤ ਜਿਹੜੀ ਆ ਪੰਜ ਅਰਬ ਡਾਲਰ ਆ ਇੱਕ ਦੀ, ਪੰਜ ਅਰਬ ਡਾਲਰ।
ਪਰ ਭੱਟੀ ਸਾਹਿਬ, ਸਵਾਲ ਇਹ ਆ ਵੀ ਜਿਸ ਕਦਰ ਤਲਖੀ ਵਧੀ ਆ,
ਪੰਜ ਲਈਆਂ ਸੀ, ਦੋ ਸਾਡੇ ਕੋਲ ਪਈਆਂ, ਤਿੰਨ ਵਰਕ ਕਰ ਰਹੀਆਂ ਨੇ। ਇਸ ਕਰਕੇ ਹੁਣ ਤੁਸੀਂ ਗੱਲ ਕਰੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਸੀਗਾ, ਪਰ ਜਿਸ ਕਦਰ ਤਲਖੀ ਵਧੀ ਆ, ਜਿਸ ਕਦਰ ਪੰਜਾਬ ਦੇ ਉੱਤੇ ਕੱਲ ਦੇਰ ਰਾਤ ਹਮਲੇ ਹੋਏ ਆ, ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਆ, ਤੇ ਇਹ ਜਿਹੜੀ ਗੱਲਬਾਤ ਦਾ ਸਿਲਸਿਲਾ ਤੁਰਿਆ, ਇਹ ਫਿਰ ਮੈਂ ਕਹਿੰਦਾ ਵੀ ਜਲਦੀ ਕਰਨਾ ਚਾਹੀਦਾ ਵੀ ਕਿਉਂਕਿ ਲੋਕੀ ਤੇ ਬਿਲਕੁਲ ਡਰ ਚੁੱਕੇ ਹੋਏ ਆ। ਡਰਨ ਵਾਲੀ ਗੱਲ ਵੀ ਆ ਵੀ ਜਦੋਂ ਧਮਾਕੇ ਆਵਾਜ਼ ਖੜਾਕੇ ਸੁਣਦੇ ਆ।
ਵੇਖੋ, ਸਾਡੇ ਸਾਡੇ ਜਿਹੜੇ ਕੁਝ ਲੋਕ ਨੇ ਨਾ, ਜਿਹੜੀਆਂ ਪੈਨਿਕ ਫੈਲਾਉਣ ਵਾਲੇ ਨੇ, ਉਹ ਤੇ ਇਹ ਕਹਿੰਦੇ ਜੀ ਪਾਕਿਸਤਾਨ ਪੰਜਾਬ ਤੇ ਹਮਲਾ ਨਹੀਂ ਕਰ ਸਕਦਾ, ਪੰਜਾਬ ਪਾਕਿਸਤਾਨ ਪੰਜਾਬ ਨੂੰ ਬਰਬਾਦ ਨਹੀਂ ਕਰ ਸਕਦਾ, ਇਹ ਇੰਡੀਆ ਦੀ ਆਪਣੀ ਆਰਮੀ ਕਰ ਰਹੀ ਹੈ। ਉਹ ਇੱਥੋਂ ਤੱਕ ਲੋਕ ਕਹਿੰਦੇ, ਪਰ ਮੈਂ ਉਹਨਾਂ ਨਾਲ ਸਹਿਮਤ ਨਹੀਂ। ਇੱਥੋਂ ਤੱਕ ਵੀ ਕਹਿੰਦੇ ਟੈਂਕ ਆਪਣੇ ਗੋਲੇ ਸਾਡੇ ਦਾਗ ਰਹੇ, ਮੈਂ ਵੀ ਸਹਿਮਤ ਨਹੀਂ। ਇਹ ਜਿਹੜੇ ਸਾਡੇ ਵਿਦੇਸ਼ਾਂ ਦੇ ਖਾਲਿਸਤਾਨੀ ਬੈਠੇ ਨੇ, ਇਹ ਉਹਨਾਂ ਦੀ ਕਾਢ ਆ, ਉਹ ਇਹੋ ਜਿਹੀਆਂ ਜਿਹੜੀਆਂ ਅਫਵਾਹਾਂ ਫੈਲਾ ਰਹੇ ਵੀ ਮੈਂ ਸਹਿਮਤ ਨਹੀਂ ਕਿ ਸਾਡੀਆਂ ਫੌਜਾਂ ਸਾਡੇ ਤੇ ਅਟੈਕ ਕਰਨ। ਲੇਕਿਨ ਜਿਹੜੀ ਪਾਕਿਸਤਾਨ ਨੂੰ ਪੰਜਾਬ ਤੇ ਅਟੈਕ ਕਿਉਂ ਕਰ ਰਹੀ? ਕਿ ਸਾਡੇ ਇਸ ਪੰਜਾਬ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਛਾਉਣੀ ਆ, ਹਰ ਸ਼ਹਿਰ ਛਾਉਣੀ ਹੈਗੀ, ਸਾਡੀ ਫੌਜ ਛਾਉਣੀ ਹੈਗੀ ਹੈ। ਹੁਣ ਪੱਟੀ ਤਹਿਸੀਲ ਆ, ਉੱਥੇ ਵੀ ਛਾਉਣੀ ਹੈਗੀ। ਇਸ ਕਰਕੇ ਛੋਟੇ ਸ਼ਹਿਰਾਂ 'ਚ ਵੀ ਛਾਉਣੀ ਹੈਗੀ ਆ, ਕਿਉਂਕਿ ਇਹ ਇਲਾਕਾ ਸਭ ਤੋਂ ਖਤਰਨਾਕ ਹੈ। ਖਤਰਨਾਕ ਕਿਉਂ? ਵੀ ਰਾਜਸਥਾਨ ਵਾਸਤੇ ਰੇਤ ਆ ਜਾਂ ਪੱਥਰ ਦੇ ਪਹਾੜ ਨੇ, ਜਿਨ੍ਹਾਂ ਦੇ ਉੱਤੇ ਲੜਨਾ ਬੜਾ ਔਖਾ ਹੈਗਾ, ਨਾ ਉਹ ਲੜ ਸਕਦੇ ਨਾ ਅਸੀਂ ਲੜ ਸਕਦੇ ਹਾਂ। ਜਿਹੜੀ ਜੰਮੂ ਕਸ਼ਮੀਰ ਆ, ਉਹ ਜੰਗਲ ਦਾ ਤੇ ਪਹਾੜੀ ਖੇਤਰ ਦਾ ਏਰੀਆ, ਉੱਥੇ ਵੀ ਲੜਨਾ ਔਖਾ ਵਾ। ਜੇ ਕਿਤੇ ਤੁਸੀਂ ਕੱਲ ਨੂੰ ਕਬਜ਼ਾ ਕਰਨਾ ਅੱਗੇ ਜਾ ਕੇ, ਤੇ ਤੁਹਾਡੇ ਕੋਲ ਸਭ ਤੋਂ ਵਧੀਆ ਵਾ ਸੇਫ ਜਗ੍ਹਾ ਪੰਜਾਬ।
ਪੰਜਾਬ ਵਾਲੇ ਉੱਧਰ ਪੰਜਾਬ ਤੇ ਜਾਣਗੇ ਤੇ ਇੱਧਰ ਵਾਲੇ ਉੱਧਰ ਜਾ ਸਕਦੇ ਨੇ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਇਸ ਕਰਕੇ ਪੰਜਾਬ ਜਿਹੜੀ ਉਹ ਦੇਸ਼ ਦੀ ਖੜਗ ਭੁਜਾ ਵਾ। ਤੇ ਮੈਂ ਅੱਗੇ ਵੀ ਪੰਜਾਹ ਵਾਰੀ ਕਿਹਾ, ਮੈਂ ਫੇਰ ਕਹਿੰਦਾ, ਜੇ ਪੰਜਾਬ ਬਰਬਾਦ ਹੋ ਗਿਆ ਤੇ ਫਿਰ ਭਾਰਤ ਨੂੰ ਕੋਈ ਬਚਾਉਣ ਵਾਲਾ ਨਹੀਂ, ਫਿਰ ਭਾਰਤ ਨਹੀਂ ਬਚਦਾ। ਦੇਸ਼ ਦੇ ਪ੍ਰਧਾਨ ਮੰਤਰੀ ਸਾਡੇ ਸਿੱਖਾਂ ਦੀ ਸਾਈਕੀ ਨੂੰ ਬੜੀ ਚੰਗੀ ਤਰ੍ਹਾਂ ਪਛਾਣਦੇ ਨੇ। ਸੰਦੀਪ ਜੀ, ਜਦੋਂ ਕਿਸਾਨਾਂ ਦਾ ਮੋਰਚਾ ਲੱਗਾ ਸੀ ਨਾ, ਮੈਂ ਜਦੋਂ ਇਹ ਗੱਲ ਕਹਿੰਦਾ ਸੀਗਾ ਵੀ ਵੇਖੋ, ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਵੀ ਪ੍ਰਧਾਨ ਮੰਤਰੀ ਸਾਹਿਬ ਕਿਸਾਨਾਂ ਤੇ ਗੋਲੀ ਬਿਲਕੁਲ ਨਹੀਂ ਚਲਾਉਣਗੇ। ਤੇ ਕਈ ਲੋਕ ਥੱਲੇ ਬੜੀਆਂ ਟਿੱਪਣੀਆਂ ਕਰਦੇ ਸੀ ਉਹਦੀਆਂ, ਤੂੰ ਵੱਡਾ ਨਜੂਮੀ ਆ ਗਿਆ, ਫਲਾਣਾ, ਬੜੀਆਂ ਗੱਲਾਂ ਟਿੱਪਣੀ ਕਰਦੇ ਸੀਗੇ। ਜਦੋਂ ਉਹ ਮੋਰਚਾ ਖਤਮ ਹੋਇਆ ਤੇ ਉਹਨਾਂ ਨੇ ਬਕਾਇਦਾ ਤੌਰ ਤੇ ਕਾਨੂੰਨ ਵਾਪਸ ਲੈ ਲਏ, ਤੇ ਮੈਂ ਫਿਰ ਉਹਨਾਂ ਨੂੰ ਕਿਹਾ ਸੀ, ਭਰਾਓ ਜਾਂ ਤਾਂ ਆਪਣੀਆਂ ਗਾਲਾਂ ਵਾਪਸ ਲੈ ਲਓ ਜਾਂ ਮੈਨੂੰ ਵੀ ਕੱਢਣ ਦਾ ਇੰਨਾ ਕੁ ਅਧਿਕਾਰ ਦੇ ਦਿਓ ਤੁਸੀਂ ਫਿਰ। ਮਤਲਬ ਮੇਰਾ ਕਹਿਣ ਤੋਂ ਭਾਵ ਉਹ ਚੰਗੀ ਤਰ੍ਹਾਂ ਸਾਈਕੀ ਨੂੰ ਜਾਣਦੇ, ਉਹਨਾਂ ਨੇ ਕਿਸਾਨਾਂ ਤੇ ਇੱਕ ਗੋਲੀ ਚਲਾਈ। ਜੇ ਕਿਤੇ ਕਾਂਗਰਸ ਸਰਕਾਰ ਹੁੰਦੀ, ਕਾਂਗਰਸ ਨੇ ਸਾਡੇ ਤੇ ਅਠਾਸੀ 'ਚ ਵੀ ਕਿਸਾਨਾਂ ਤੇ ਗੋਲੀ ਚਲਾਈ, ਕਿਹੜੇ ਵੇਲੇ ਸਾਨੂੰ ਬਰਬਾਦ ਨਹੀਂ ਕੀਤਾ ਉਹਨੇ? ਚੁਰਾਸੀ 'ਚ ਚਲਾਈ, ਅਠਾਸੀ 'ਚ ਚਲਾਈ, ਅੱਸੀ 'ਚ ਚਲਾਈ, ਕਦੋਂ ਨਹੀਂ ਚਲਾਈ ਸਾਡੇ ਗੋਲੀ ਉਹਨਾਂ ਨੇ? ਇਸ ਕਰਕੇ ਮੈਂ ਕਿਹਾ ਸੀ ਨਹੀਂ ਕੀਤਾ, ਵਾਕਈ ਉਹਨਾਂ ਨੇ ਬਿਲਕੁਲ ਗੋਲੀ ਚਲਾਈ। ਸਗੋਂ ਕਿਸਾਨਾਂ ਦੀਆਂ ਜਿਹੜੀ ਸੀ ਕਾਨੂੰਨ ਵਾਪਸ ਲੈ ਕੇ ਇਹ ਸਾਬਤ ਕਰ ਦਿੱਤਾ ਵੀ ਭਾਈ ਤੁਸੀਂ ਜਿੱਤੇ, ਅਸੀਂ ਹਾਰੇ, ਪਰ ਅਸੀਂ ਚੌਕੀਦਾਰ, ਅਸੀਂ ਸੇਵਾਦਾਰ, ਤੁਸੀਂ ਮਾਲਕ ਹੋ ਦੇਸ਼ ਦੇ ਅਸਲੀ। ਇਸ ਕਰਕੇ ਮੇਰਾ ਕਹਿਣ ਤੋਂ ਭਾਵ ਆ ਵੀ ਇਹ ਗੱਲਾਂ ਫੈਲਾਉਣੀਆਂ ਜਿਹੜੀਆਂ ਇਹੋ ਜਿਹੀਆਂ ਅਫਵਾਹਾਂ ਉਹ ਗਲਤ ਨੇ। ਕਿਉਂ ਹਮੇਸ਼ਾ ਹੀ ਪੰਜਾਬੀਆਂ ਨੇ ਆਪਣੀ ਵੱਧ ਚੜ੍ਹ ਕੇ ਯੋਗਦਾਨ ਪਾਇਆ। ਜਦੋਂ ਕਿਤੇ ਲੜਾਈ ਲੱਗਦੀ ਹੈ, ਸਾਡੇ ਨੌਜਵਾਨ ਤੇ ਫੌਜ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ ਹੁੰਦੇ ਆ, ਉਹਨਾਂ ਨੂੰ ਅਸਲਾ ਫੜਾਉਂਦੇ ਨੇ, ਅਸਲਾ ਭਰਦੇ ਨੇ, ਸਾਡੀ ਹੋਮਗਾਰਡ ਦੇ ਜਵਾਨ ਹੁੰਦੇ ਜਾ ਕੇ ਉੱਥੇ। ਇਸ ਕਰਕੇ ਇਹੋ ਜਿਹੀਆਂ ਅਫਵਾਹਾਂ ਨਾ ਫੈਲਾਈਆਂ ਜਿਹੜੀਆਂ ਫੈਲਾਈਆਂ ਜਾ ਰਹੀਆਂ ਨੇ। ਲੇਕਿਨ ਫਿਰ ਵੀ ਮੈਂ ਇਹ ਕਹਿੰਦਾ ਵੀ ਇਹ ਲੜਾਈ ਚੰਗੀ ਨਹੀਂ, ਜੇ ਕਿਤੇ ਦਾ ਬਹਿ ਕੇ ਫੈਸਲਾ ਹੁੰਦਾ ਤੇ ਕਰ ਲੈਣਾ ਚਾਹੀਦਾ। ਹੁਣ ਵੇਖੋ ਜਿਹੜੇ ਉਹਨਾਂ ਦੇ ਡਾਰ, ਸਾਡੇ ਜਿਹੜੇ ਪਾਕਿਸਤਾਨ ਦੇ ਉਪ ਪ੍ਰਾਈਮ ਮਿਨਿਸਟਰ ਨੇ ਮਿਸਟਰ ਡਾਰ, ਉਹਨਾਂ ਨੇ ਵੀ ਗੱਲ ਕੀਤੀ ਹੈ, ਉਹਨਾਂ ਨੇ ਵੀ ਬਕਾਇਦਾ ਤੌਰ ਤੇ ਜਿਹੜੀ ਗੱਲ ਕੀਤੀ, ਜਿਹੜੀ ਆਪਣੇ ਹੈਗੇ ਰੂਬੀਓ, ਮਾਰਕੋ ਰੂਬੀਓ, ਉਹਨਾਂ ਨੇ ਉਹਨਾਂ ਨਾਲ ਵੀ ਗੱਲ ਕੀਤੀ ਆ।
ਇਸ਼ਾਕ ਡਾਰ।
ਹਾਲਾਂਕਿ ਜਿਹੜੇ ਪਾਕਿਸਤਾਨ ਦੇ ਰੱਖਿਆ ਮੰਤਰੀ ਖਵਾਜਾ ਆਸਫ ਆ, ਉਹਨਾਂ ਤਿੰਨ ਸੌ ਪੈਂਹਠ ਨਿਊਜ਼ ਚੈਨਲ ਨਾਲ ਗੱਲ ਕਰਦੇ ਕਿਹਾ ਕਿ ਚਾਰ ਦਿਨਾਂ ਦੌਰਾਨ ਕੀਤੀ ਗਈ ਜਿਹੜੀ ਹਰ ਤਰ੍ਹਾਂ ਦੀ ਕਾਰਵਾਈ ਆ ਇਹਨਾਂ ਦੇ ਸਾਡੇ ਇੰਡੀਆ ਵੱਲੋਂ ਗਈ, ਤੇ ਉਹਨਾਂ ਨੇ ਇਹ ਰਾਹ ਸਾਫ਼ ਕਰਤਾ ਵੀ ਹੁਣ ਸਾਡੇ ਕੋਲੇ ਸਿਵਾਏ ਪਾਕਿਸਤਾਨ ਹਿੰਦੁਸਤਾਨ ਨਾਲ ਜੰਗ ਤੋਂ ਸਿਵਾਏ ਬਾਕੀ ਰਹਿ ਕੁਛ ਨਹੀਂ ਗਿਆ ਸਾਡੇ ਕੋਲੇ। ਉਹਨਾਂ ਨੇ ਤਾਂ ਗੱਲ ਕਹਿ ਦਿੱਤਾ। ਤੇ ਭਾਰਤ ਦੇ ਉਹਨਾਂ ਕਹਿੰਦੇ ਉਹਨਾਂ ਨੇ ਦਾਅਵਾ ਕੀਤਾ ਵੀ ਅਸੀਂ ਛੱਤੀ ਠਿਕਾਣਿਆਂ ਦੇ ਉੱਤੇ ਫੌਜੀਆਂ ਦੇ ਉੱਤੇ ਜਿਹੜੇ ਉਹ ਹਮਲੇ ਕੀਤੇ, ਤੇ ਕੋਈ ਸ਼ੱਕ ਵਾਲੀ ਗੱਲ ਨਹੀਂ, ਦੋ ਦੋ ਤਿੰਨ ਤਿੰਨ ਸੌ ਇਕੱਠਾ ਹੀ ਡਰੋਨ ਚਲਾ ਦੇਣਾ ਇੱਕ ਦੀ ਸਿਆਣਪ ਗੱਲ ਹੈਗੀ ਹੈ। ਚਲੋ ਖੈਰ ਇਹ ਲੜਾਈ ਲੜਾਈ ਹੁੰਦੀ ਆ, ਪਰ ਮੈਂ ਫਿਰ ਕਹਿ ਦਿਆਂ ਵੀ ਜਿਹੜੇ ਪਾਕਿਸਤਾਨ ਦੇ ਸਾਡੇ ਹੈਗੇ ਨੇ ਮਿਸਟਰ ਡਾਰ, ਉਹਨਾਂ ਨਾਲ ਗੱਲਬਾਤ ਕੀਤੀ ਹੈ ਰੂਬੀਓ ਨੇ, ਭਾਈ ਤੁਸੀਂ ਕੀ ਚਾਹੁੰਦੇ ਆ, ਜੇ ਤੁਹਾਡੀ ਵਿਚੋਲਗੀ ਅਸੀਂ ਕਰ ਦਈਏ, ਦੋਵਾਂ ਨੂੰ ਬਿਠਾ ਦਈਏ, ਚੰਗੀ ਗੱਲ ਆ। ਉੱਨੀ ਸੌ ਪੈਂਹਠ ਦੀ ਲੜਾਈ ਵੇਲੇ ਸਮਝੌਤਾ ਕਿੱਥੇ ਜਾ ਕੇ ਹੋਇਆ ਸੀ? ਰੂਸ ਦੇ ਤਾਸ਼ਕੰਦ ਵਿੱਚ, ਉੱਥੋਂ ਦੇ ਰਾਸ਼ਟਰਪਤੀ ਨੇ ਕਰਾਇਆ ਸੀ। ਕਾਰਗਿਲ ਦੀ ਜੰਗ ਵੇਲੇ ਸਮਝੌਤਾ ਕਿੱਥੇ ਜਾ ਕੇ ਹੋਇਆ ਸੀਗਾ? ਬਿਲ ਕਲਿੰਟਨ ਨੇ ਕਰਾਇਆ ਸੀ ਯੂ ਐਸ ਏ 'ਚ। ਇਸ ਕਰਕੇ ਅਸੀਂ ਹੁਣ ਵੀ ਕਹਿੰਦੇ ਵੀ ਜਿਹੜੀ ਭੂਮਿਕਾ ਇਸ ਵੇਲੇ ਅਮਰੀਕਾ ਨਿਭਾ ਸਕਦਾ ਵਾ, ਜਿਹੜੀ ਚਾਈਨਾ ਨਿਭਾ ਸਕਦਾ ਵਾ, ਜਿਹੜੀ ਸਾਊਦੀ ਅਰਬ ਨਿਭਾ ਸਕਦਾ ਵਾ।
ਪਰ ਗੱਲ ਇਹ ਵੀ ਆ ਨਾ ਵੀ ਚਾਈਨਾ ਵਿੱਚ ਕਿਉਂ ਪਊਗਾ, ਉਹਨਾਂ ਦਾ ਤਾਂ ਸਮਾਨ ਵਿਕਦਾ ਪਿਆ। ਦੇਖੋ ਨਾ, ਇੱਕ ਪਾਸੇ ਤੇ ਇਹ ਵੀ ਆ ਵੱਡੇ ਮੁਲਕ ਆਪਣਾ ਅਸਲਾ ਵੇਚਣ ਤੇ ਵੀ ਤੇ ਲੱਗੇ ਹੋਏ ਆ।
ਨਹੀਂ, ਫਿਰ ਤੇ ਸਮਾਨ ਤੇ ਸਮਾਨ ਤੇ ਅਮਰੀਕਾ ਦਾ ਸਮਾਨ ਤੇ ਅਮਰੀਕਾ ਦਾ ਵੀ ਵਿਕਦਾ ਪਿਆ। ਚਾਈਨਾ ਦੀ ਜਿਹੜੀ ਸਭ ਤੋਂ ਵੱਡੀ ਮਾਰਕੀਟ ਹੈ ਨਾ ਬਾਕੀ ਸਮਾਨ ਦੀ ਹਥਿਆਰਾਂ ਤੋਂ ਇਲਾਵਾ, ਉਹ ਇੰਡੀਆ ਵਾ ਸਭ ਤੋਂ ਵੱਡੀ ਮਾਰਕੀਟ। ਅਠੱਤਰ ਕਰੋੜ ਲੋਕ ਜਿਹੜੇ ਆ, ਅਸੀਂ ਸਮਾਨ ਵਰਤਦੇ ਆ ਚਾਈਨਾ ਦਾ, ਅਸੀਂ ਅਠੱਤਰ ਕਰੋੜ ਸਾਡੀ ਆਬਾਦੀ ਦੇ ਵਿੱਚ ਅੱਧੀ ਜ਼ਿਆਦਾ ਆਬਾਦੀ ਵਰਤਦੀ ਹੈ ਸਮਾਨ ਉਹਦਾ। ਉਹ ਕਿਉਂ ਨਹੀਂ ਸਮਝੌਤਾ ਚਾਹੂਗਾ ਫਿਰ? ਉਹ ਕਿਉਂ ਚਾਹੂਗਾ ਬਰਬਾਦੀ ਤੇ ਵੀ ਲੋਕ ਬਰਬਾਦ ਹੋਣ ਤੇ ਮੇਰਾ ਸਮਾਨ ਵਿਕਣਾ ਬੰਦ ਹੋ ਜਾਏ? ਸਿਰਫ ਹਥਿਆਰ ਹੀ ਕੁਛ ਨਹੀਂ ਹੈਗਾ, ਬਾਕੀ ਵੀ ਬੜਾ ਕੁਛ ਹੁੰਦਾ ਉਹਦੇ ਵਿੱਚ ਜੀ।
ਭੱਟੀ ਸਾਹਿਬ, ਗੱਲ ਇਹ ਆ ਵੀ ਫਰਜ਼ ਕਰ ਲਓ ਆਪਾਂ ਅਰਦਾਸ ਤੇ ਇਹੋ ਕਰਦੇ ਆ ਵੀ ਇਹ ਗੱਲ ਇੱਥੇ ਮੁੱਕ ਜਾਵੇ, ਪਰ ਜਿੱਦਾਂ ਕੱਲ ਪੰਜਾਬ ਦੀ ਜਾਂ ਪੂਰੇ ਉੱਤਰ ਭਾਰਤ ਦੇ ਲੋਕਾਂ ਦੀ ਰਾਤ ਦਹਿਸ਼ਤ ਦੇ ਵਿੱਚ ਗੁਜ਼ਰੀ ਹੈ, ਅਗਰ ਇਹ ਕੰਟੀਨਿਊ ਹੁੰਦਾ ਤਾਂ ਫੇਰ ਤਾਂ ਰਿਟੈਲੀਏਸ਼ਨ ਵਧੂਗੀ। ਜਿੱਦਾਂ ਆਪਾਂ ਦੇਖਦੇ ਹੀ ਪਏ ਆ ਵੀ ਸੜਕਾਂ ਦੇ ਉੱਤੇ ਨਫਰੀ ਜਿਹੜੀ ਆ ਉਹ ਦਿਖਾਈ ਦੇ ਰਹੀ ਆ, ਟਰੱਕਾਂ ਦੇ ਟਰੱਕ ਜਿਹੜੇ ਫੌਜ ਦੇ ਆ ਉਹ ਹੁਣ ਦਿਖਾਈ ਦੇ ਰਹੇ ਆ। ਹਾਲਾਂਕਿ ਸੱਤ ਤਰੀਕ ਤੋਂ ਇਹ ਸਿਲਸਿਲਾ ਸ਼ੁਰੂ ਹੋਇਆ, ਉਦੋਂ ਮੂਵਮੈਂਟ ਦਿਖਾਈ ਨਹੀਂ ਸੀ ਦੇ ਰਹੀ, ਪਰ ਹੁਣ ਦਿਖਾਈ ਦੇ ਰਹੀ ਆ। ਇਹਨੂੰ ਲੈ ਕੇ ਲੋਕ ਜਿਹੜੇ ਸਹਿਮੇ ਵੀ ਹੋਏ ਆ, ਕਿਉਂਕਿ ਆਪਣੇ ਤੌਰ ਦੇ ਉੱਤੇ ਤਾਂ ਹਰ ਬੰਦਾ ਜੰਗ ਲੜ ਹੀ ਰਿਹਾ, ਜਿਹੜਾ ਕੋਈ ਮਾਤੜ ਸਾਥੀ ਵੀ ਆ, ਜਿਹੜਾ ਕੋਈ ਦਿਹਾੜੀ ਟੱਪਾ ਕਰਦਾ ਉਹ ਵੀ ਜੰਗ ਹੀ ਲੜ ਰਿਹਾ। ਤੇ ਦੂਜੇ ਪਾਸੇ ਆਪਾਂ ਕੱਲ ਵੀ ਗੱਲ ਕੀਤੀ ਸੀਗੀ ਵੀ ਕਾਲਾਬਾਜ਼ਾਰੀ ਵੀ ਸ਼ੁਰੂ ਹੋ ਗਈ ਆ, ਬਲੈਕ ਵੀ ਸ਼ੁਰੂ ਕਰ ਦਿੱਤੀ ਆ, ਪੰਜ ਪੰਜ ਦਸ ਦਸ ਵੀਹ ਵੀਹ ਰੁਪਈਏ ਰਾਸ਼ਨ ਦੇ ਜਿਹੜੇ ਆ ਉਹ ਪਰ ਕਿਲੋ ਪਿੱਛੇ ਵਧਾਣੇ ਵੀ ਸ਼ੁਰੂ ਕਰ ਦਿੱਤੇ ਆ। ਤੇ ਇਹ ਫਿਰ ਸਿਲਸਿਲਾ ਜੇ ਨਹੀਂ ਰੁਕਦਾ, ਜੇ ਆਖਰਕਾਰ ਜੰਗ ਲੱਗ ਜਾਂਦੀ ਆ ਤੇ ਫਿਰ ਤੇ ਤਬਾਹੀ ਆ ਜੀ।
ਜਿਹੜੀ ਪਹਿਲੀ ਵਰਲਡ ਵਾਰ ਲੱਗੀ ਸੀ ਨਾ, ਅਠਾਈ ਜੁਲਾਈ ਉੱਨੀ ਸੌ ਚੌਦਾਂ ਨੂੰ ਲੱਗੀ ਤੇ ਖਤਮ ਜਾ ਕੇ ਗਿਆਰਾਂ ਨਵੰਬਰ ਉੱਨੀ ਸੌ ਅਠਾਰਾਂ ਨੂੰ ਹੋਈ ਸੀ।
ਭੱਟੀ ਸਾਹਿਬ, ਇਹਦੇ 'ਚ ਇੱਕ ਗੱਲ ਹੋਰ ਤੁਸੀਂ ਚੇਤੇ ਕਰਾਤੀ ਵੀ ਹੁਣ ਤੱਕ ਭਾਰਤ ਨੇ ਪਾਕਿਸਤਾਨ ਨਾਲ ਜਿੰਨੀਆਂ ਵੀ ਜੰਗਾਂ ਲੜੀਆਂ ਨਾ, ਇਹ ਹਫਤਾ ਦੋ ਹਫਤਾ ਚੱਲੀਆਂ। ਮੈਨੂੰ ਲੱਗਦਾ ਵੀ ਐਤਕੀ ਵੀ ਸ਼ਾਇਦ ਕਿਤੇ ਇਦਾਂ ਹੀ ਲੱਗਦਾ, ਪਰ ਹੁਣ ਟੈਕਨੋਲੋਜੀ ਬਦਲ ਚੁੱਕੀ ਆ, ਮਾਹੌਲ ਬਦਲ ਚੁੱਕਾ, ਸਥਿਤੀਆਂ ਪ੍ਰਸਥਿਤੀਆਂ ਸਭ ਕੁਝ ਤਬਦੀਲ ਹੋ ਚੁੱਕੀਆਂ ਨੇ।
ਹੁਣ ਜਿਹੜੀ ਗੱਲ ਮੈਂ ਕਹੀ ਹੈ ਵੀ ਇਹ ਚਾਰ ਸਾਲ ਤੋਂ ਵੱਧ ਲੜਾਈ ਚੱਲੀ ਤੇ ਦਸਾਂ ਦਿਨਾਂ ਦੇ ਬਾਅਦ ਬਕਾਇਦਾ ਤੌਰ ਤੇ ਲੋਕਾਂ ਦੇ ਵਿੱਚ ਇੱਕ ਗੱਲ ਧਾਰਨਾ ਤੇ ਵੀ ਲੜਾਈ ਬੰਦ ਕਰਾਓ, ਲੜਾਈ ਬੰਦ ਕਰਾਓ। ਲੜਾਈ ਜਿਹੜੀ ਆ, ਗੱਲ ਇਮਰਾਨ ਖਾਨ ਨੇ ਬਿਲਕੁਲ ਠੀਕ ਕਿਹਾ ਸੀਗਾ, ਭਾਈ ਲੜਾਈ ਸ਼ੁਰੂ ਤੋਂ ਕਰ ਲੈਂਦੇ ਆ, ਮੁੜ ਕੇ ਬੰਦ ਕਿਵੇਂ ਕਰਨੀ ਇਹ ਵੇਖਣਾ ਪਊ। ਬੰਦ ਕਿਵੇਂ ਹੁੰਦੀ ਹੈ, ਹੁੰਦੀ ਕਿ ਨਹੀਂ ਹੁੰਦੀ। ਜੇ ਪਹਿਲੀ ਵਰਲਡ ਵਾਰ ਦੇ ਦਸ ਦਿਨਾਂ ਬਾਅਦ ਲੋਕਾਂ ਨੇ ਰੌਲਾ ਪਾਉਣਾ ਸ਼ੁਰੂ ਕਰਤਾ ਸੀ ਲੜਾਈ ਬੰਦ ਕਰਾਓ, ਤੇ ਚਾਰ ਸਾਲ ਤੋਂ ਵੱਧ ਉਹ ਲੜਾਈ ਚੱਲੀ।
ਤੇ ਇਹਦੇ ਵਿੱਚ ਤੁਹਾਨੂੰ ਪਤਾ ਹੋਏਗਾ ਜਿਹੜੀ ਪਹਿਲੀ ਵਰਲਡ ਵਾਰ ਸੀਗੀ ਉਹਦੇ ਵਿੱਚ ਇਹ ਮੇਰੇ ਖਿਆਲ ਕੋਈ ਸਾਡੇ ਜਿਹੜੇ ਫੌਜੀ ਗਏ ਸੀ ਉਹ ਤੇਰਾਂ ਲੱਖ ਗਏ ਸੀਗੇ ਇੰਡੀਆ ਦੇ, ਉਹਦੇ ਵਿੱਚ ਪਾਕਿਸਤਾਨ ਸ਼ਾਮਲ ਸੀਗਾ। ਇਹ ਤੇਰਾਂ ਲੱਖ ਫੌਜੀ ਦੇ ਵਿੱਚੋਂ ਚੁਹੱਤਰ ਲੱਖ ਚੁਹੱਤਰ ਹਜ਼ਾਰ ਫੌਜੀ ਸਾਡੇ ਸ਼ਹੀਦ ਹੋਏ ਸੀਗੇ। ਤੇ ਜਿਹੜੀ ਦੂਸਰੀ ਵਰਲਡ ਵਾਰ ਸੀਗੀ ਉਹਦੇ ਵਿੱਚ ਸਾਡੇ ਅਠਾਰਾਂ ਲੱਖ ਕਿੰਨੇ ਗਏ ਸੀ, ਉਹਦੇ ਵਿੱਚੋਂ ਜਿਹੜੇ ਸੀ ਉਹ ਸਤਾਸੀ ਹਜ਼ਾਰ ਜਾ ਕੇ ਸ਼ਹੀਦ ਹੋਏ ਸੀ ਸਾਡੇ। ਇਹ ਜਿਹੜੀਆਂ ਲੜਾਈਆਂ ਨੇ ਨਾ ਇਹ ਮੌਤ ਦਾ ਪੈਗਾਮ ਆ। ਜਿਨ੍ਹਾਂ ਦੇ ਘਰਾਂ ਦੇ ਘਰ ਵਿਹਲੇ ਹੋ, ਜਿਨ੍ਹਾਂ ਨੂੰ ਪੁੱਛ ਕੇ ਵੇਖੋ ਤੁਸੀਂ। ਲੇਕਿਨ ਸਾਡੇ ਨੂੰ ਜਿਹੜੇ ਪਿਛਲੇ ਸਮੇਂ ਦਸ ਸਾਲ ਸਾਡੇ ਆਪਣੇ ਆਪ ਪਗੜੀ ਬੰਨ੍ਹੇ ਬੰਦੇ ਨੇ, ਜਿਸ ਤਰੀਕੇ ਨਾਲ ਘਰਾਂ ਚੋਂ ਕੱਢ ਕੇ ਨੌਜਵਾਨ ਮਾਰੇ ਤੇ ਕਈ ਪਿੰਡਾਂ ਚੋਂ ਕਈ ਕਈ ਦਹਾਕੇ ਜੰਜਾਂ ਨਹੀਂ ਚੜੀਆਂ ਉੱਥੋਂ। ਕੀ ਕਰੋਗੇ? ਉਹ ਵੀ ਤਾਂ ਇੱਕ ਲੜਾਈ ਸੀ ਨਾ। ਤੇ ਸਾਡੀ ਕਾਂਗਰਸ ਨੇ ਕਹਿ ਦਿੱਤਾ ਜੀ ਅਸੀਂ ਸ਼ਾਂਤੀ ਲਿਆ ਰਹੇ ਹਾਂ, ਲੋਕਾਂ ਨੂੰ ਮਾਰ ਮਾਰ ਕੇ ਸ਼ਾਂਤੀ ਲਿਆਂਦੀ, ਉਹ ਸ਼ਾਂਤੀ ਕਾਹਦੀ? ਇਸ ਕਰਕੇ ਲੜਾਈ ਮੈਂ ਤੁਹਾਨੂੰ ਦੱਸ ਦਿੱਤੀ ਗੱਲ ਵੀ ਜਿਹੜੀ ਪਹਿਲੀ ਵਰਲਡ ਵਾਰ ਦਸ ਦਿਨਾਂ ਬਾਅਦ, ਤੇ ਅਸੀਂ ਤੇ ਵੇਖੋ ਅਜੇ ਹੋਇਆ ਹੀ ਕੁਛ ਨਹੀਂ, ਅਜੇ ਹਾਲ ਦੀ ਘੜੀ ਕੋਈ ਲੜਾਈ ਨਹੀਂ ਲੜੀ ਜਾ ਰਹੀ, ਇੱਕ ਦੂਜੇ ਦੇ ਜਵਾਬੀ ਹਮਲੇ ਕੀਤੇ ਜਾ ਰਹੇ ਨੇ, ਉਹ ਵੀ ਹਵਾ 'ਚ ਹੀ, ਕੋਈ ਰੋਡ ਤੇ ਨਹੀਂ ਕੀਤੇ ਜਾ ਰਹੇ। ਤੇ ਲੋਕ ਤਰਾਹ ਤਰਾਹ ਕਰਨ ਲੱਗ ਪਏ ਵੀ ਛੇਤੀ ਕਰੋ ਬੰਦ ਕਰਾਓ, ਛੇਤੀ ਕਰੋ ਬੰਦ ਕਰਾਓ, ਬੇੜਾ ਗਰਕ ਕਰਨ ਲੱਗੇ ਤੁਸੀਂ। ਅੱਜ ਦੀ ਡੇਟ ਦੇ ਵਿੱਚ ਕੱਪੜੇ ਦੀ ਦੁਕਾਨ ਤੇ ਕੋਈ ਕੱਪੜੇ ਖਰੀਦਣ ਨਹੀਂ ਜਾਂਦਾ, ਅੱਜ ਦੀ ਡੇਟ ਦੇ ਵਿੱਚ ਕੋਈ ਫਰਨੀਚਰ ਖਰੀਦਣ ਨਹੀਂ ਜਾਂਦਾ, ਅੱਜ ਦੀ ਡੇਟ ਦੇ ਵਿੱਚ ਮੇਕਅਪ ਦਾ ਸਮਾਨ ਨਹੀਂ ਖਰੀਦਦਾ। ਲੇਕਿਨ ਜਿੱਥੇ ਅਨਾਜ ਆ, ਜਿਹੜੀ ਦੁਕਾਨ ਤੋਂ ਅਨਾਜ ਮਿਲਦਾ ਵਾ, ਆਟਾ ਮਿਲਦਾ, ਦਾਲਾਂ ਮਿਲਦੀਆਂ, ਉਹਨਾਂ ਦੀਆਂ ਜਿਹੜੇ ਸੀ ਸਟੋਰ ਖਾਲੀ ਹੋ ਗਏ। ਲੋਕਾਂ ਨੇ ਸਟੋਰ ਕਰਨਾ ਸ਼ੁਰੂ ਕਰਤਾ ਘਰਾਂ ਦੇ ਵਿੱਚ। ਮੁੱਖ ਮੰਤਰੀ ਸਾਹਿਬ ਕਹਿ ਚੁੱਕੇ ਨੇ ਕਿਸੇ ਕਿਸਮ ਦੀ ਦਿੱਕਤ ਨਹੀਂ, ਪੈਟਰੋਲ ਪੰਪ ਤੇ ਲਾਈਨਾਂ ਲੱਗ ਗਈਆਂ, ਗੱਡੀਆਂ ਭਰਾ ਲਈਆਂ, ਟੈਂਕੀਆਂ ਭਰ ਲਈਆਂ ਮੋਟਰਸਾਈਕਲ ਦੀਆਂ ਭਰਾ ਲਓ, ਕੋਈ ਗੱਲ ਨਹੀਂ। ਕਿਹੜੇ ਪਾਸੇ ਜਾ ਰਹੇ ਸੀ? ਇਸ ਕਰਕੇ ਲੋਕਾਂ 'ਚ ਦਹਿਸ਼ਤ, ਲੋਕ ਚਾਹੁੰਦੇ ਆ ਵੀ ਇਹ ਹਾਲਾਤ ਪੈਦਾ ਨਾ ਹੋਣ। ਅੱਜ ਦੀ ਗਰਮੀ ਦੇ ਵਿੱਚ ਰਾਤ ਨੂੰ ਅੱਠ ਵਜੇ ਲਾਈਟ ਚੱਲ ਜਾਂਦੀ ਹੈ ਤੇ ਸਵੇਰੇ ਛੇ ਵਜੇ ਆਉਂਦੀ ਹੈ। ਜਿਨ੍ਹਾਂ ਘਰਾਂ ਦੇ ਵਿੱਚ ਛੋਟੇ ਬੱਚੇ ਨੇ ਉਹ ਮਾਵਾਂ ਸਾਰੀ ਉਮਰ ਪੱਖਾ ਝੱਲਦੀਆਂ ਥੱਕ ਜਾਂਦੀਆਂ ਉਹਨਾਂ ਨੂੰ। ਇਹ ਹਾਲ ਆ ਸਾਡੀ। ਇਸ ਕਰਕੇ ਕੋਈ ਵੀ ਨਹੀਂ ਚਾਹੁੰਦਾ ਲੜਾਈ ਲੱਗੇ। ਲੇਕਿਨ ਸਾਡੇ ਜਿਹੜੇ ਫੇਸਬੁੱਕੀ ਤੇ ਜਿਹੜੇ ਸਾਡੇ WhatsApp university ਦੇ ਯੋਧੇ ਨੇ ਨਾ, ਉਹ ਲੱਗੇ ਹੁੰਦੇ ਆ, ਠੋਕ ਦਿਓ, ਕਰ ਦਿਓ, ਪਾਕਿਸਤਾਨ ਨੂੰ ਸਬਕ ਸਿਖਾ ਦਿਓ।
ਨਹੀਂ, ਇਹ ਇਹ ਵਾਲਾ ਸਿਲਸਿਲਾ ਭੱਟੀ ਸਾਹਿਬ ਦੋਵੇਂ ਬੰਨੇ ਚੱਲਣ ਡਿਆ, ਆਪਣੇ ਵੀ ਇੱਥੇ ਲੱਗੇ ਹੋਏ ਆ, ਉਹ ਵੀ ਲੱਗੇ ਹੋਏ ਆ। ਇਹ ਉਹ ਲੋਕ ਬਿਲਕੁਲ ਇਸ ਗੱਲ ਤੋਂ ਅਣਜਾਣ ਆ ਵੀ ਜਿਹੜੀ ਧਰਤੀ ਦੇ ਉੱਤੇ ਇਹ ਦਹਿਸ਼ਤ ਦਾ ਜਿਹੜਾ ਇਹ ਕਹਿ ਲਈਏ ਵੀ ਤਾਂਡਵ ਜਾਂ ਨਾਚ ਹੋ ਰਿਹਾ, ਇਹ ਉਹਨਾਂ ਨੂੰ ਪਤਾ। ਲੋਕ ਇੰਨੇ ਸਹਿਮੇ ਹੋਏ ਆ, ਸਾਡੇ ਦੁਆਬੇ ਦੇ ਵਿੱਚ ਕੱਲ ਦੇਰ ਰਾਤ ਜਦੋਂ ਸ਼ੈਲਿੰਗ ਹੋਈ ਆ ਵੱਖ-ਵੱਖ ਥਾਵਾਂ ਦੇ ਉੱਤੇ, ਕਈਆਂ ਦੇ ਘਰ ਢੱਠੇ ਆ, ਕਈਆਂ ਦੇ ਪੈਲੀਆਂ ਦੇ ਵਿੱਚ ਜਿਹੜਾ ਵਾ ਉਹ ਸ਼ੈਲ ਡਿੱਗੇ ਆ। ਉਹਨਾਂ ਨੂੰ ਪੁੱਛੋ ਜਾ ਕੇ, ਉਹਨਾਂ ਨੂੰ ਹਾਸਾ ਮਜ਼ਾਕ ਨਹੀਂ ਸੁੱਝਦਾ, ਉਹਨਾਂ ਨੂੰ ਆ ਵੀਡੀਓ ਜਾਂ ਰੀਲਾਂ ਨਹੀਂ ਸੁੱਝਦੀਆਂ, ਇਹ ਰੀਲਾਂ ਦੂਰ ਬੈਠਿਆਂ ਨੂੰ ਸੁੱਝਦੀਆਂ।
ਬਿਲਕੁਲ ਵੀ, ਸਾਡੇ ਤਾਂ ਇੱਕ ਬਿਮਾਰੀ ਪੈ ਗਈ ਆ, ਕਿਤੇ ਐਕਸੀਡੈਂਟ ਹੋ ਜਾਏ ਨਾ ਤੇ ਇਹ ਨਹੀਂ ਵੀ ਬੰਦਾ ਫੱਟੜ ਤੇ ਚੁੱਕੀ ਇਹਨੂੰ ਰੀਲ ਬਣਾਉਣੀ ਸ਼ੁਰੂ ਕਰ ਦਿੰਦੇ ਅਸੀਂ ਉੱਥੇ, ਉਹਦੀ ਫੋਟੋ ਖਿੱਚ ਲਓ, ਰੀਲ ਬਣਾ ਲਿਓ, ਵੀਡੀਓ ਬਣਾ ਲਓ, ਉਸ ਪਾਸੇ ਤੁਰ ਪਏ ਅਸੀਂ। ਜਿਹੜੀ ਮਨੁੱਖਤਾ ਸੀ ਉਹ ਖਤਮ ਹੋ ਗਈ ਟੋਟਲੀ ਸਾਡੇ ਤੋਂ ਜੀ।
ਤੇ ਭੱਟੀ ਸਾਹਿਬ, ਇਹੋ ਹੀ ਆਪਾਂ ਦੁਆ ਕਰ ਸਕਦੇ ਹਾਂ ਵੀ ਜਿੱਦਾਂ ਹੁਣ ਅਮਰੀਕਾ ਵਿੱਚ ਪਿਆ ਤੇ ਇਹ ਠੰਡ ਠੰਡੋਲਾ ਹੋ ਜਾਵੇ, ਦੋਵੇਂ ਦੇਸ਼ਾਂ ਦੇ ਜਿਹੜੇ ਸਰਬਰਾਹ ਨੇ ਜਾਂ ਦੋਵਾਂ ਦੇਸ਼ਾਂ ਦੇ ਜਿਹੜੇ ਫੈਸਲਾ ਕੁਨ ਲੋਕ ਨੇ, ਜਿਹੜੇ ਫੈਸਲਾ ਲੈ ਸਕਦੇ ਆ, ਹਾਂ ਨਾ ਕਰ ਸਕਦੇ ਆ, ਉਹ ਕਿਸੇ ਨਤੀਜੇ ਤੇ ਆਉਣ, ਨਹੀਂ ਤੇ ਫਿਰ ਹਾਲਾਤ ਜਿਹੜੇ ਆ ਉਹ ਬੜੇ ਔਖੇ ਆ। ਅੱਛਾ, ਇਹਦੇ ਵਿੱਚ ਭੱਟੀ ਸਾਹਿਬ ਇੱਕ ਗੱਲ ਹੋਰ ਆ, ਜਿੰਨੀਆਂ ਕੁ ਗੱਲਾਂ ਟੀਵੀ ਦੱਸਦਾ ਪਿਆ ਉਨੀਆਂ ਵਾਪਰਦੀਆਂ ਵੀ ਨਹੀਂ। ਜਦੋਂ ਸਾਡਾ ਡਿਫੈਂਸ ਮਹਿਕਮਾ ਆਪਣੀ ਪ੍ਰੈਸ ਕਾਨਫਰੰਸ ਕਰਦਾ, ਉਹ ਅੱਧੀਆਂ ਗੱਲਾਂ ਵਿੱਚੋਂ ਝੂਠ ਨਿਕਲਦੀਆਂ। ਉਹ ਬਿਲਕੁਲ ਜਿਹੜੀ ਡਿਟੇਲ ਦਿੰਦੇ ਆ ਨਾ, ਉਹ ਜਿਹੜੀਆਂ ਖਬਰਾਂ ਟੀਵੀ ਤੇ ਦੇਖਦੇ ਹੁੰਦੇ ਆ ਉਹਨਾਂ ਨਾਲ ਮੇਲ ਹੀ ਨਹੀਂ ਖਾਂਦੀਆਂ।
ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਰੱਖਿਆ ਮੰਤਰੀ ਰਾਜਨਾਥ ਸਿੰਘ ਜੀ, ਵਿਦੇਸ਼ ਮੰਤਰੀ ਜੈ ਸ਼ੰਕਰ ਜੀ ਤੇ ਫਿਰ ਇਹ ਬੀਬੀ ਦੀ ਕਰਨਲ ਸਾਡੀ ਸੋਫੀਆ ਕੁਰੈਸ਼ੀ ਹੈ, ਇਹ ਸਾਰੇ ਕਹਿ ਚੁੱਕੇ ਮੀਡੀਆ ਨੂੰ ਜਾਬਤੇ ਚ ਰਹਿ ਕੇ ਰਿਪੋਰਟਿੰਗ ਕਰੋ, ਜੋ ਤੁਹਾਨੂੰ ਅਸੀਂ ਦੱਸਦੇ ਉਹਦੀ ਗੱਲ ਕਰੋ, ਕੋਈ ਅਫਵਾਹ ਨਾ ਫੈਲਾਓ, ਕੋਈ ਵੱਧ ਘੱਟ ਨਾ ਗੱਲ ਕਰੋ ਜਿਹਦੇ ਨਾਲ ਪੈਨਿਕ ਫੈਲੇ।
ਹੁਣ ਉਹ ਦੇਖੋ, ਪਰਸੋਂ ਰਾਤ ਪਾਇਲਟ ਜੀ ਗ੍ਰਿਫਤਾਰ ਹੋ ਗਿਆ ਜੀ, ਡਿੱਗ ਪਿਆ, ਉਹ ਮੁੜ ਕੇ ਉਹਦਾ ਪਤਾ ਥੋਈ ਕਿਛ ਕੁਛ ਨਹੀਂ, ਤੇ ਰਾਤ ਸਾਰੀ ਰਾਤ ਖਬਰਾਂ ਚਲਾਉਂਦੇ ਰਹੇ।
ਜੀ ਜੀ। ਇਸ ਕਰਕੇ ਜਿਹੜੀ ਇਹ ਚੀਜ਼ਾਂ ਨੇ ਇਹ ਨਹੀਂ ਹੋਣੀ ਚਾਹੀਦੀਆਂ। ਜੇ ਅਸੀਂ ਉਹਨਾਂ ਦੀ ਮੰਨਦੇ ਤੇ ਜਦੋਂ ਕਿਤੇ ਫੜ ਕੇ ਪਰਚਾ ਦਿੰਦੇ ਨਾ ਕਿਸੇ ਦੇ ਉੱਤੇ, ਤੇ ਫਿਰ ਚੀਕਾਂ ਵੱਜਦੀਆਂ ਪੱਤਰਕਾਰ ਦੇ ਪਰਚੇ ਦਿੱਤਾ ਵੀ ਪਰਚਾ ਦੇਣਗੇ ਕਿਉਂ ਨਹੀਂ ਵੀ ਜੇ ਤੁਸੀਂ ਗਲਤ ਕੰਮ ਕਰੋਗੇ ਤੇ ਘੱਟੋ ਯਾਰ ਨੈਸ਼ਨਲਿਟੀ ਥੋੜੀ ਥੋੜੀ ਬੜੀ ਤੋਂ ਟੱਚ ਹੋਣੀ ਚਾਹੀਦੀ ਹੈ। ਲੇਕਿਨ ਇਹ ਲੋਕਾਂ ਦਾ ਇੰਨਾ ਕੁ ਭੱਠਾ ਬੈਠਾ, ਬਸ ਇਹ ਮੇਰੀ ਟੀਆਰਪੀ ਵੱਧ ਜੇ, ਮੇਰੇ ਵਿਊ ਵੱਧ ਜਾਣ, ਇਹ ਤੋਂ ਵੱਧ ਕੁਛ ਨਹੀਂ ਹੈਗਾ। ਤੇ ਅਸੀਂ ਉਹਨਾਂ ਦੇ ਖਿਲਾਫ ਕਹਿੰਦੇ ਵੀ ਜੇ ਨਹੀਂ ਕੋਈ ਬੰਦੇ ਦਾ ਪੁੱਤ ਬਣਦਾ ਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਜੀ।
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ ਤੇ ਆਪਣੇ ਵਡਮੁੱਲੇ ਵਿਚਾਰ ਜਾਂ ਟਿੱਪਣੀ ਜਿਹੜੀ ਆ ਉਹ ਤੁਸੀਂ ਜੋ ਮੌਜੂਦਾ ਸਥਿਤੀ ਆ ਉਹਦੇ ਉੱਤੇ ਤੁਸੀਂ ਜਿਹੜੀ ਆ ਉਹ ਪੇਸ਼ ਕੀਤੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।